ਆਪੋਜੀਸ਼ਨ 'ਚ। ਅੱਜ ਸਰਕਾਰ ਦੂਸਰੀ ਹੈ, ਅਸੀਂ ਅੰਮ੍ਰਿਤਸਰ ਸ਼ਹਿਰ 'ਚ ਆਪਣੀ
ਜੇ ਆਪਾਂ ਪਿੱਛੇ ਵੀ ਚੱਲ ਜਾਈਏ ਤਾਂ ਕਰਮਜੀਤ ਸਿੰਘ ਰਿੰਟੂ ਸੱਤਾ ਸੀ ਆਮ ਆਦਮੀ ਪਾਰਟੀ ਦੀ, ਪਰ ਸਿਰਫ ਤਿੰਨ ਕਾਉਂਸਲਰ ਲੈ ਕੇ ਤੁਹਾਡੇ I think ਪੈਂਤੀ ਛੱਬੀ ਕਾਉਂਸਲਰ ਉਹਨਾਂ ਤੋੜ ਲਏ ਸੀਗੇ ਉਸ ਵੇਲੇ ਉਹ।
ਆਮ ਆਦਮੀ ਪਾਰਟੀ ਇੱਕ ਮੈਂ ਕਹਾਂਗਾ ਝੂਠਿਆਂ ਦੀ ਪਾਰਟੀ ਹੈ, ਝੂਠ ਬੋਲ ਕੇ ਲੋਕਾਂ ਕੋਲ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ। lokraaj tv ਦੇ ਇਸ ਪਲੇਟਫਾਰਮ ਤੇ ਜਿਵੇਂ ਕਿ ਤੁਸੀਂ O R S ਦੇ ਸ਼ੋਜ਼ ਦੇਖ ਰਹੇ ਹੋ, O R S off records show ਤੁਸੀਂ ਲਗਾਤਾਰ ਦੇਖ ਰਹੇ ਹੋ। ਤੀਸਰਾ ਐਪੀਸੋਡ ਹੈ ਅੱਜ, ਔਰ ਤੀਸਰੇ ਐਪੀਸੋਡ ਦੇ ਵਿੱਚ ਅੱਜ ਅਸੀਂ ਇੱਕ ਯੰਗ ਪੋਲੀਟੀਸ਼ੀਅਨ ਨੂੰ ਸੱਦਿਆ ਹੈ, ਉਹ ਨੌਜਵਾਨ ਜਿਹੜਾ ਕਿ ਅੰਮ੍ਰਿਤਸਰ ਦੀ ਖਾਸ ਤੌਰ ਤੇ ਨਬਜ਼ ਪਹਿਚਾਨਦਾ ਹੈ, ਕਿਉਂਕਿ ਉਸ ਪਰਿਵਾਰ ਚੋਂ ਹੈ, ਉਸ ਲੈਗੇਸੀ ਚੋਂ ਹੈ ਜਿਸ ਨੇ ਅੰਮ੍ਰਿਤਸਰ ਵਾਸਤੇ ਬਹੁਤ ਕੁਝ ਕੀਤਾ। ਮੇਰੀ ਮੁਰਾਦ ਹੈ ਵਿਕਾਸ ਸੋਨੀ।
Thank you.
ਵਿਕਾਸ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ O R S ਦੇ ਵਿੱਚ, ਤੇ ਸਾਨੂੰ ਇੰਟਰੋਡਿਊਸ ਕਰਦਿਆਂ ਵੀ ਖੁਸ਼ੀ ਹੋ ਰਹੀ ਲੋਕਾਂ ਨੂੰ ਕਿ ਇੱਕ ਯੰਗ ਪੋਲੀਟੀਸ਼ੀਅਨ ਨਾਲ ਆਪਾਂ ਅੱਜ ਗੱਲਬਾਤ ਕਰ ਰਹੇ ਹਾਂ, ਤੇ ਤੁਹਾਡਾ ਵਿਜ਼ਨ ਵੀ ਜਾਣਾਂਗੇ, ਕਿਉਂਕਿ ਹਜੇ ਲੋਕਾਂ ਨੂੰ ਤੁਹਾਡਾ ਵਿਜ਼ਨ ਜਿਹੜਾ ਉਹ ਇੰਨਾ ਨਹੀਂ ਸਮਝ ਆ ਸਕਿਆ, ਕਿਉਂਕਿ ਤੁਸੀਂ ਪੌੜੀਆਂ ਚੜ੍ਹ ਰਹੇ ਹੋ ਹਜੇ। ਪਰ ਉਸ ਪਰਿਵਾਰ ਚੋਂ ਆਏ ਹੋ ਤੁਸੀਂ, ਉਸ ਲੈਗੇਸੀ ਚੋਂ ਆਏ ਹੋ, ਓਮ ਪ੍ਰਕਾਸ਼ ਸੋਨੀ ਜਿਹੜੇ I think ਇਕਾਨਵੇਂ ਚ ਮੇਅਰ ਬਣੇ ਸੀਗੇ, ਹਨਾ, ਔਰ ਉਸ ਤੋਂ ਬਾਅਦ ਬਹੁਤ ਕੁਝ ਕੀਤਾ ਅੰਮ੍ਰਿਤਸਰ ਵਾਸਤੇ। ਫਿਰ ਹੌਲੀ ਹੌਲੀ ਉਹ ਕਿੱਥੋਂ ਤੱਕ ਪਹੁੰਚੇ, ਡੈਪੂਟੀ ਸੀਐਮ ਤੱਕ ਚਲੇ ਗਏ। ਉਸ ਪਰਿਵਾਰ ਦੇ ਵਿੱਚ ਤੁਸੀਂ ਕੀ ਕੁਝ ਸਿੱਖਿਆ, ਤੁਸੀਂ ਕਿਵੇਂ ਇੱਕ ਤਰਬੀਅਤ ਜਿਹੜੀ ਤੁਹਾਡੀ ਸਿਆਸੀ ਤਰਬੀਅਤ ਨਾਲ ਦੀ ਨਾਲ ਹੁੰਦੀ ਰਹੀ, ਕੀ ਕਹਿਣਾ ਚਾਹੋਗੇ ਪਹਿਲਾਂ ਤੇ ਇਸ ਲੈਗੇਸੀ ਬਾਰੇ ਕੀ ਕਹਿਣਾ ਚਾਹੋਗੇ, ਤੇ ਉਸ ਤੋਂ ਬਾਅਦ ਅਗਲੇ ਕੁਐਸਚਨਸ ਤੁਹਾਡੇ ਕੋਲ ਪੁੱਛਾਂਗੇ।
ਸੋ ਸਭ ਤੋਂ ਪਹਿਲਾਂ ਤਾਂ ਰਜੇਸ਼ ਜੀ, ਮੈਂ ਤੁਹਾਡਾ thanks ਕਰਾਂਗਾ, ਤੁਸੀਂ ਆਪਣੇ ਇਸ ਮੈਨੂੰ ਚੈਨਲ ਤੇ ਬੁਲਾਇਆ ਔਰ ਥਰਡ ਸ਼ੋਅ ਤੁਹਾਡਾ ਹੈ। ਤੁਹਾਨੂੰ ਪਹਿਲਾਂ ਤੇ ਬਹੁਤ ਬਹੁਤ ਮੁਬਾਰਕਬਾਦ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਬਹੁਤ ਲੰਬੇ ਸਮੇਂ ਤੋਂ ਸ਼ਹਿਰ ਦੀ ਔਰ ਇਸ ਗੁਰੂ ਦੀ ਨਗਰੀ 'ਚ ਲੋਕਾਂ ਨੂੰ ਸੱਚ ਦੀ ਆਵਾਜ਼ ਸਮਝਾਈ ਹੈ ਔਰ ਮੈਨੂੰ ਉਮੀਦ ਹੈ ਕਿ ਅੱਗੇ ਵੀ ਤੁਸੀਂ ਇਸੇ ਤਰੀਕੇ ਨਾਲ ਲੈ ਕੇ ਜਾਓਗੇ।
ਜੀ।
ਸੋ ਤੁਹਾਡਾ thank you, ਪਹਿਲਾਂ ਤਾਂ ਬਹੁਤ ਬਹੁਤ thank you.
ਜੀ।
ਸੋ ਜਿਹੜੀ ਤੁਸੀਂ ਮੇਰੇ ਨਾਲ ਗੱਲ ਕੀਤੀ ਹੈ ਲੈਗੇਸੀ ਦੀ, ਫੈਮਿਲੀ ਲੈਗੇਸੀ ਦੀ, ਸੋਨੀ ਸਾਹਿਬ ਦੀ ਗੱਲ ਕੀਤੀ ਹੈ, ਮੈਂ ਥੋੜ੍ਹਾ ਜਿਹਾ ਉਸ ਤੋਂ ਹੋਰ ਪਿੱਛੇ ਜਾਣਾ ਚਾਹਾਂਗਾ ਆਪਣੇ ਦਾਦਾ ਜੀ ਬਾਰੇ। ਦਾਦਾ ਜੀ ਸ਼੍ਰੀ ਜਗਤ ਮਿੱਤਰ ਸੋਨੀ ਜੀ, ਉਹਨਾਂ ਨੇ ਇੱਕ ਪਿੰਡ ਤੋਂ ਸਿਆਸਤ ਸ਼ੁਰੂ ਕੀਤੀ ਸੀ ਔਰ ਯੂਨੈਨੀਮਸਲੀ ਤੀਹ ਪੈਂਤੀ ਸਾਲ ਉਹ ਪਿੰਡ ਦੇ ਸਰਪੰਚ ਬਣੇ ਬਿਨਾਂ ਇਲੈਕਸ਼ਨ ਤੋਂ, ਯੂਨੈਨੀਮਸਲੀ ਲੋਕੀ ਉਹਨਾਂ ਨੂੰ ਚੁਣਦੇ ਰਹੇ।
ਤੀਹ ਪੈਂਤੀ ਸਾਲ ਯੂਨੈਨਿਮਸਲੀ,
ਔਰ ਉਸ ਤੋਂ ਬਾਅਦ 'ਚੋਂ ਹੋਰ ਕਈ ਅ, ਅਹੁਦਿਆਂ ਤੇ ਕਾਂਗਰਸ ਪਾਰਟੀ ਦੇ ਬੜੇ ਸੀਨੀਅਰ ਅਹੁਦੇ ਤੇ ਰਹੇ ਔਰ ਕਈ ਇਲੈਕਸ਼ਨਾਂ ਉਹਨਾਂ ਨੇ ਲੜੀਆਂ।
ਮੈਂ ਕਹਾਂਗੀ ਕਿ ਉਹਨਾਂ ਤੋਂ ਸਟਾਰਟ ਹੋਇਆ ਸੀ ਸਾਡੇ ਇੱਕ ਫੈਮਿਲੀ ਦਾ ਜਿਹੜਾ, ਔਰ ਉਹਨਾਂ ਦੀ ਇੱਕ ਸੁਪਨਾ ਸੀ ਕਿ ਸਾਡੀ ਇੱਕ ਫੈਮਿਲੀ ਚੋਂ ਇੱਕ ਪੀੜ੍ਹੀ ਜਿਹੜੀ ਹੈ ਉਹ ਸੇਵਾ 'ਚ ਆਏਗੀ। ਸੋ ਉਹ ਮੈਂ ਸਮਝਦਾ ਤੀਸਰੀ ਪੀੜ੍ਹੀ ਚੋਂ ਮੈਂ ਆਇਆ। ਉਸ ਤੋਂ ਬਾਅਦ ਚੋਂ ਸੋ ਦਾਦਾ ਜੀ ਤੋਂ ਬਾਅਦ ਚੋਂ ਸੋਨੀ ਸਾਹਿਬ ਆਏ, ਜਿਹੜੀ ਤੁਸੀਂ ਗੱਲ ਕੀਤੀ ਹੈ, ਨੱਬੇ 'ਚ ਬਤੌਰ ਕਾਉਂਸਲਰ, ਫਿਰ ਮੇਅਰ ਬਣੇ। ਪੰਜ ਸਾਲ ਉਹਨਾਂ ਨੇ ਗੁਰੂ ਦੀ ਨਗਰੀ ਦੀ, ਇਸ ਪਵਿੱਤਰ ਧਰਤੀ ਦੀ ਸੇਵਾ ਕੀਤੀ ਔਰ ਸੱਚੇ ਲਗਨ ਨਾਲ, ਇਮਾਨਦਾਰੀ ਨਾਲ ਕੀਤੀ, ਔਰ ਉਹਦਾ ਫਲ ਮੈਂ ਸਮਝਦਾ ਸਾਡੇ ਪਰਿਵਾਰ ਨੂੰ ਅੱਜ ਤੱਕ ਅਸੀਂ ਉਹਦਾ ਜਿਹੜਾ ਉਹਦਾ ਫਲ ਮਿਲ ਰਿਹਾ ਹੈ।
ਬਿਲਕੁਲ ਬਿਲਕੁਲ
ਔਰ ਡਿਪਟੀ ਸੀਐਮ ਤੱਕ ਪਹੁੰਚਣਾ ਇੱਕ ਸੋਚ ਤੋਂ ਬਾਹਰ ਸੀ ਜਿੱਥੇ ਪਹੁੰਚੇ ਹੈ। ਸੋ ਪਰਮਾਤਮਾ ਦੀ ਬੜੀ ਕਿਰਪਾ ਹੋਈ ਹੈ, ਸਾਰਿਆਂ ਦਾ ਸਾਥ ਮਿਲਿਆ, ਲੋਕਾਂ ਦਾ ਆਸ਼ੀਰਵਾਦ ਸਦਕਾ, ਔਰ ਇਸ ਗੁਰੂ ਦੀ ਨਗਰੀ ਦੀ ਸੇਵਾ ਕੀਤੀ ਹੈ ਔਰ ਪੰਜਾਬ 'ਚ ਪੰਜਾਬ ਦੇ ਡਿਪਟੀ ਸੀਐਮ ਸੋਨੀ ਸਾਹਿਬ ਬਣੇ ਪਿਛਲੀ ਸਰਕਾਰ 'ਚ, ਔਰ ਅੱਗੇ ਵੀ ਸੇਵਾ ਕਰਾਂਗੇ।
ਵਿਕਾਸ ਸੋਨੀ ਦਾ ਹੁਣ ਅੱਗੋਂ ਕਿਸ ਤਰ੍ਹਾਂ ਦਾ ਵਿਜ਼ਨ ਹੈ? ਕਿਉਂਕਿ ਠੀਕ ਹੈ, ਹਰ ਬਾਪ ਚਾਹੁੰਦਾ ਕਿ ਉਹਦਾ ਪੁੱਤਰ ਜਿਹੜਾ ਉਸ ਤੋਂ ਵੀ ਗਾਂਹ ਸਟੈਪਸ ਅੱਗੇ ਜਾਵੇ। ਅੱਗੋਂ ਕੀ ਸੋਚਿਆ, ਕਿਵੇਂ ਪਲਾਨ ਕੀਤਾ ਕਿ ਵਿਕਾਸ ਸੋਨੀ ਨੂੰ ਓਮ ਪ੍ਰਕਾਸ਼ ਸੋਨੀ ਦੇ ਨਾਂ ਨਾਲ ਨਹੀਂ, ਆਪਣੇ ਨਾਂ ਨਾਲ ਵੀ ਜਾਣਿਆ ਜਾਵੇ?
ਦੇਖੋ, ਜਿਹੜਾ ਸੋਨੀ ਪਿੱਛੇ ਲੱਗ ਗਿਆ ਉਹ ਤੇ ਰਹੇਗਾ ਰਹੇਗਾ, ਔਰ ਦਾਦਾ ਜੀ ਦਾ, ਸੋਨੀ ਸਾਹਿਬ ਦਾ ਜਿਹੜਾ ਉਹ ਹੈ ਉਹ ਤੇ ਕਦੀ ਨਹੀਂ ਜਾਏਗਾ। ਪਰ ਮੈਂ ਇੱਕ ਗੱਲ ਜ਼ਰੂਰ ਕਵਾਂਗਾ ਤੁਹਾਡੇ ਰਾਹੀਂ ਕਿ ਜੇ ਇਸ ਲਾਈਨ 'ਚ ਆਇਆ, ਪੋਲਿਟਿਕਸ ਆਇਆ, ਸੱਚੇ ਮਨ ਨਾਲ ਮਿਹਨਤ ਕਰਾਂਗਾ ਔਰ ਕਦੀ ਵੀ ਕੋਈ ਮੈਂ ਇਮਾਨਦਾਰੀ ਨਾਲ ਇਸ ਸ਼ਹਿਰ ਦੀ ਸੇਵਾ ਕਰਾਂਗਾ। ਕਦੀ ਆਪਣੇ ਤੇ ਜਾਂ ਆਪਣੇ ਪਰਿਵਾਰ ਤੇ ਕੋਈ ਇਦਾਂ ਦਾ ਉਹ ਚੀਜ਼ ਦਾ ਨਹੀਂ ਲੱਗਣ ਦਾਂਗਾ ਕੋਈ ਕਹੇ ਕਿ ਇਹਨੇ ਮੇਰੇ ਕੋਲ ਕੋਈ ਪੈਸਾ ਮੰਗਿਆ ਜਾਂ ਕੋਈ ਗਲਤ ਚੀਜ਼ ਦਾ ਇਸਤੇਮਾਲ ਕੀਤਾ, ਕੋਈ ਕਿਸੇ ਨਾਲ ਧੱਕਾ ਕੀਤਾ। ਕਦੀ ਉਹ ਆਪਣੀ ਲਾਈਫ 'ਚ ਇੱਕ ਅਸੂਲ ਬਣਾਇਆ ਕਿ ਕਦੀ ਉਹ, ਕਿਉਂਕਿ ਪਰਮਾਤਮਾ ਦਾ ਬਹੁਤ ਕੁਝ ਦਿੱਤਾ ਹੈ ਪਰਿਵਾਰ ਨੂੰ।
ਜੀ ਬਿਲਕੁਲ, ਅ, ਇੰਨੇ ਲੰਮੇ ਸਮੇਂ ਤੱਕ ਐਗਜ਼ਿਸਟ ਕਰਨਾ ਔਰ ਬਹੁਤ ਚੰਗੀ ਤਰ੍ਹਾਂ ਨਾਲ ਸਕਸੈਸਫੁਲੀ ਐਗਜ਼ਿਸਟ ਕਰਨਾ, ਜੇ ਤੁਹਾਡੇ ਉਸੂਲ ਨਹੀਂ ਆ, ਜੇ ਤੁਸੀਂ ਕੋਈ ਮਾਨ ਮਰਿਆਦਾ ਨਹੀਂ ਰੱਖੀ, ਤਾਂ ਉਹ ਇੰਨੀ ਲੰਬੀ ਇੰਨੀ ਦੇਰ ਤੱਕ, ਮਤਲਬ ਲੰਬੀ ਰੇਸ ਦੇ ਘੋੜੇ ਬਣ ਹੀ ਨਹੀਂ ਸਕਦੇ।
ਬਿਲਕੁਲ, ਬਿਲਕੁਲ। ਬਿਲਕੁਲ ਬਿਲਕੁਲ ਠੀਕ ਹੈ।
ਤੇ ਉਹ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋਗੇ ਕਿ ਉਹ ਕਿਹੜੇ ਉਸੂਲ ਨੇ ਜਿਹੜੇ ਤੁਸੀਂ ਆਪਣੀ ਫੈਮਿਲੀ ਚੋਂ ਸਿੱਖੇ, ਉਹ ਕਿਹੜੀਆਂ ਗੱਲਾਂ ਨੇ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਫੈਮਿਲੀ ਚੋਂ ਸਿੱਖੀਆਂ, ਜਿਹੜੀ ਲੋਕਾਂ ਨਾਲ ਤੁਸੀਂ ਸ਼ੇਅਰ ਕਰਕੇ ਤੁਹਾਨੂੰ ਪ੍ਰਾਊਡ ਮਹਿਸੂਸ ਹੋਏ ਕਿ ਠੀਕ ਆ, ਆਹ ਚੀਜ਼ਾਂ ਮੈਂ ਸਿੱਖੀਆਂ ਵਾ ਤੇ ਮੈਂ ਅੱਗੇ ਲੈ ਕੇ ਤੋਰਾਂਗਾ?
ਦੇਖੋ, ਮੈਂ ਆਪਣੇ ਫਿਰ ਪਹਿਲੀ ਉਹ ਗੱਲ ਕਰਾਂਗਾ ਕਿ ਆਪਣੇ ਦਾਦਾ ਜੀ ਕੋ ਔਰ ਸੋਨੀ ਸਾਹਿਬ ਕੋ ਆਪਣੀ ਫੈਮਿਲੀ ਚੋਂ ਬਹੁਤ ਕੁਝ ਸਿੱਖਿਆ।
ਹਾਂ।
ਉਹਨਾਂ ਦਾ ਜਿਹੜੀ ਡੈਡੀਕੇਸ਼ਨ ਹੈ, ਜੇ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਚਾਹੇ ਸੋਨੀ ਸਾਹਿਬ ਨੂੰ ਐਮਐਲਏ, ਚਾਹੇ ਮੈਂ ਹੁਣ ਸੈਕਿੰਡ ਟਾਈਮ ਐਸ ਹੁਣ ਕਾਉਂਸਲਰ, ਰੀਸੈਂਟਲੀ ਦੁਬਾਰਾ ਸੈਕਿੰਡ ਟਾਈਮ ਕਾਉਂਸਲਰ ਬਣਿਆ। ਲੋਕੀ ਇੱਕ ਵਾਰੀ ਤੇ ਵੋਟਾਂ ਪਾ ਦਿੰਦੇ ਨੇ ਰਜੇਸ਼ ਜੀ, ਦੁਬਾਰਾ ਵੋਟਾਂ ਨਹੀਂ ਪਾਉਂਦੇ। ਜੇ ਲੋਕਾਂ ਦੀ ਉਮੀਦਾਂ ਤੇ ਖਰੇ ਨਾ ਉਤਰੋ, ਉਹ ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਨਾ ਬਣੋ, ਜੇ ਲੋਕਾਂ ਦੇ ਕੰਮ ਨਾ ਕਰੋ। ਇੱਕ ਵਾਰ ਤੇ ਵੋਟ ਪੈ ਜਾਂਦੀ, ਦੁਬਾਰਾ ਵੋਟ ਨਹੀਂ ਪੈਂਦੀ। ਜੇ ਸੋਨੀ ਸਾਹਿਬ ਇਕਾਨਵੇਂ ਤੋਂ ਪਚਾਨਵੇਂ ਤੱਕ ਐਜ਼ ਅ ਮੇਅਰ ਰਹੇ, ਉਸ ਤੋਂ ਬਾਅਦ ਚੋਂ ਦੋ ਵਾਰੀ ਉਹ ਇੰਡੀਪੈਂਡੈਂਟ ਐਮਐਲਏ ਦੀ ਇਲੈਕਸ਼ਨ ਲੜੇ। ਬਹੁਤ ਵੱਡੀ ਗੱਲ ਹੁੰਦੀ, ਇੱਕ ਵਾਰੀ ਜਿੱਤਣਾ ਬੜੀ ਵੱਡੀ ਗੱਲ ਹੁੰਦੀ ਹੈ ਪਾਰਟੀ ਟਿਕਟ ਤੇ।
ਬਹੁਤ ਵੱਡੀ, ਮੈਂ ਇਸੇ ਕਰਕੇ ਕਹਿ ਰਿਹਾ।
ਔਰ ਦੋ ਵਾਰੀ ਲਗਾਤਾਰ ਇੰਡੀਪੈਂਡੈਂਟ, ਔਰ ਜਦੋਂ ਫਸਟ ਟਾਈਮ ਲੜੇ ਸੀ ਉਦੋਂ ਪੰਦਰਾਂ ਸੋਲਾਂ ਹਜ਼ਾਰ ਤੋਂ, ਔਰ ਸੈਕਿੰਡ ਟਾਈਮ ਜਦੋਂ ਇੰਡੀਪੈਂਡੈਂਟ ਉਹਨਾਂ ਨੇ ਕੰਟੈਸਟ ਕੀਤਾ ਸੀ, ਲਗਭਗ ਪੱਚੀ ਹਜ਼ਾਰ ਵੋਟ ਤੋਂ ਸੋਨੀ ਸਾਹਿਬ ਇਸ ਵੈਸਟ, ਸੌਰੀ, ਵੈਸਟ ਕਨਸਟੀਟੂਐਂਸੀ ਤੋਂ ਸੈਕਿੰਡ ਟਾਈਮ ਜਿੱਤੇ ਸੀ।
ਵੈਸਟ ਕਨਸਟੀਟਿਊਂਸੀ।
ਔਰ ਉਸ ਤੋਂ ਬਾਅਦ ਚੋਂ ਤਿੰਨ ਵਾਰ ਉਹ ਕਾਂਗਰਸ ਪਾਰਟੀ ਤੋਂ, ਲ- ਪੰਜ ਵਾਰ ਲਗਾਤਾਰ ਐਮਐਲਏ ਬਣਨਾ ਰਜੇਸ਼ ਜੀ, ਮਤਲਬ ਕਿ ਇਹ ਵੀ ਇੱਕ ਰਿਕਾਰਡ ਹੈ ਲਗਾਤਾਰ ਕੰਟੀਨਿਊਟੀ। ਜੇ ਬ੍ਰੇਕ ਵੀ ਲੱਗ ਲੱਗ ਜਾਂਦੀ ਹੈ ਲੋਕਾਂ ਦੀ, ਅਕਸਰ ਲੱਗ ਜਾਂਦੀ ਹੈ। ਔਰ ਇਹ ਜੇ ਲੋਕਾਂ ਦੇ ਤੁਸੀਂ ਦੁੱਖ ਸੁੱਖ ਦੇ ਭਾਈਵਾਲ ਬਣੋ, ਲੋਕਾਂ ਦੇ ਕੰਮ ਕਰੋ, ਲੋਕਾਂ ਨੂੰ ਮਿਲੋ, ਲੋਕੀ ਜਿੱਥੇ ਬੁਲਾਉਣ ਉੱਥੇ ਜਾਓ, ਉਹ ਲੋਕੀ ਫਿਰ ਤੁਹਾਨੂੰ ਉਹਦਾ ਰਿਵਾਰਡ ਤੁਹਾਨੂੰ ਜ਼ਰੂਰ ਮਿਲਦਾ ਹੈ। ਔਰ ਉਹ ਸਾਡੇ ਇਸ ਪਰਿਵਾਰ ਨੂੰ, ਸੋਨੀ ਸਾਹਿਬ ਨੂੰ ਲੋਕਾਂ ਨੇ ਬਹੁਤ ਪਿਆਰ ਕੀਤਾ ਹੈ। ਔਰ ਜਿੰਨੀ ਵੀ ਜਿਹੜੀ ਵੀ ਇਲੈਕਸ਼ਨ ਲੜੀ ਆ, ਅਗਲੀ ਇਲੈਕਸ਼ਨ 'ਚ ਵੱਧ ਵੋਟਾਂ ਪਈਆਂ, ਘੱਟ ਵੋਟ ਕਦੀ ਨਹੀਂ। ਵਧੇ ਹੀ ਹੈ ਹਮੇਸ਼ਾ। ਵੱਧ ਤਦ ਹੀ ਪੈਂਦੀਆਂ ਜੇ ਲੋਕਾਂ ਦੇ ਵਿੱਚ ਰਹੇ ਹਾਂ, ਲੋਕਾਂ ਦਾ ਨਾਲ ਰਹੇ ਹਾਂ ਔਰ ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣੇ ਹਾਂ। ਔਰ ਤੁਸੀਂ ਮੇਰੀ ਗੱਲ ਕੀਤੀ ਹੈ, ਮੈਂ ਤਾਂ ਹਲੇ ਸੈਕਿੰਡ ਟਾਈਮ ਕਾਉਂਸਲਰ ਬਣਿਆ ਐਤਕੀ ਕਾਰਪੋਰੇਸ਼ਨ 'ਚ, ਅੰਮ੍ਰਿਤਸਰ 'ਚ, ਆਪਣੀ ਵਾਰਡ 'ਚ। ਜਿਹੜਾ ਲੋਕਾਂ ਨਾਲ ਵਾਅਦਾ ਕੀਤਾ ਸੀ ਆਪਣੇ ਇਲੈਕਸ਼ਨਾਂ 'ਚ, ਉਹ ਪਿਛਲੀ ਇਲੈਕਸ਼ਨ 'ਚ ਅਸੀਂ ਪੂਰਾ ਕੀਤਾ। ਕੋਈ ਵੀ ਡਿਵੈਲਪਮੈਂਟ ਦਾ ਕੰਮ ਹੈ, ਕਿਉਂਕਿ ਸ਼ਹਿਰ ਦੇ ਸਾਡੇ ਕਾਉਂਸਲਰਾਂ ਦੇ ਛੋਟੇ ਛੋਟੇ ਕੰਮ ਹੈ ਜਿਹੜੇ ਡੇਲੀ ਰੂਟੀਨ ਦੇ ਕੰਮ ਹੁੰਦੇ ਨੇ, ਸਾਫ਼ ਸਫਾਈ ਹੋ ਗਈ, ਸ- ਲੋਕਾਂ ਦਾ ਸਾਫ਼ ਪਾਣੀ ਲੋਕਾਂ ਦੇ ਘਰਾਂ ਤੱਕ ਪਹੁੰਚਾਉਣਾ, ਸੀਵਰੇਜ ਸਿਸਟਮ ਜਿਹੜਾ ਹੈਗਾ ਉਹ ਠੀਕ ਚੱਲਣਾ, ਲਾਈਟਾਂ ਠੀਕ ਹੋਣ, ਗਲੀਆਂ, ਨਾਲੀਆਂ, ਸੜਕਾਂ ਲੋਕਾਂ ਦੇ ਘਰਾਂ ਤੱਕ ਠੀਕ ਜਾਣ, ਉਹ ਇੱਕ ਕਾਉਂਸਲਰ ਦੀ ਡਿਊਟੀ ਹੁੰਦੀ ਹੈ। ਮੈਂ ਸਮਝਦਾ ਕਿ ਮੈਂ ਆਪਣੀ ਡਿਊਟੀ ਜੋ ਲੋਕਾਂ ਨਾਲ ਵਾਅਦਾ ਕੀਤਾ ਸੀ ਪੂਰਾ ਕੀਤਾ ਔਰ ਸੈਕਿੰਡ ਟਾਈਮ ਫਿਰ ਮੈਂ ਦੁਬਾਰਾ ਕਾਉਂਸਲਰ ਬਣਿਆ ਔਰ ਆਪੋਜੀਸ਼ਨ 'ਚ। ਅੱਜ ਸਰਕਾਰ ਦੂਸਰੀ ਹੈ, ਅਸੀਂ ਅੰਮ੍ਰਿਤਸਰ ਸ਼ਹਿਰ 'ਚ ਆਪਣੀ ਮੈਜੋਰਿਟੀ, ਅਸੀਂ ਕਾਂਗਰਸ ਦੀ ਮੈਜੋਰਿਟੀ, ਅਸੀਂ ਆਪਣੇ ਚਾਲੀ ਇਕਤਾਲੀ ਕਾਉਂਸਲਰ ਅਸੀਂ ਜਿਤਾ ਕੇ ਲੈ ਕੇ ਆਏ ਹਾਂ। ਸੋ ਸਰਕਾਰ 'ਚ ਆਪੋਜੀਸ਼ਨ 'ਚ ਰਹਿ ਕੇ ਸਰਕਾਰ ਦੇ ਨਾਲ ਲੜਾਈ ਲੜ ਕੇ ਆਉਣਾ, ਉਹ ਬੜੀ ਵੱਡੀ ਗੱਲ ਹੁੰਦੀ ਹੈ।
ਚਲੋ, ਤੁਸੀਂ ਗੱਲ ਪਹਿਲਾਂ ਛੇੜ ਲਈ, ਆਪਾਂ ਇਹਦੇ ਤੇ ਆਉਣਾ ਵਾ, ਇੱਥੇ ਗੱਲ ਕਰਨੀ ਆ ਆਪਾਂ, ਪਰ ਉਸ ਤੋਂ ਪਹਿਲਾਂ ਇੱਕ ਦੋ ਗੱਲਾਂ ਆਪਾਂ ਕਰ ਲਈਏ ਪਹਿਲਾਂ ਕਿ ਜਿਹੜਾ ਮੈਂ ਕਹਿੰਦਾ ਕਿ ਤੁਸੀਂ ਪਹਿਲਾਂ ਪਹਿਲੇ ਕਦੀ ਤੁਸੀਂ ਕਈ, ਠੀਕ ਆ, ਤੁਸੀਂ ਇੰਟਰਵਿਊਜ਼ ਦਿੱਤੀਆਂ ਹੋਣਗੀਆਂ, ਕਈ ਚੈਨਲਾਂ ਤੇ ਤੁਹਾਡੀਆਂ ਖਬਰਾਂ ਲੱਗੀਆਂ, ਅਖਬਾਰਾਂ 'ਚ ਲੱਗਦੀਆਂ, ਪਰ ਆਹ ਚੀਜ਼ਾਂ ਜਿਹੜੀਆਂ ਅੱਜ ਆਪਾਂ ਗੱਲਾਂ ਕਰਾਂਗੇ ਉਹ ਤੁਸੀਂ ਕਦੀ ਕੀਤੀਆਂ ਨਹੀਂ ਹੋਣਗੀਆਂ, ਹੈਨਾ?
ਠੀਕ।
ਇਸ ਕਰਕੇ ਮੈਂ ਚਾਹੁੰਦਾ ਕਿ ਸਾਰਿਆਂ ਨੂੰ ਪਤਾ ਲੱਗੇ ਕਿ ਸਾਡਾ ਇੱਕ ਨੌਜਵਾਨ ਜੇ ਪੋਲੀਟੀਸ਼ੀਅਨ ਹੈਗਾ ਵਾ ਤੇ ਉਹ ਕਿੱਦਾਂ ਦੀ ਸੋਚ ਰੱਖਦਾ, ਕੀ ਹੈ, ਹੈਨਾ? ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਪਰਿਵਾਰ ਦੇ ਵਿੱਚ ਤੁਸੀਂ ਦੇਖਿਆ, ਵੋਟਰ ਪ੍ਰਧਾਨ ਹੁੰਦਾ ਹੈ ਜਾਂ ਲੋੜਵੰਦ ਪ੍ਰਧਾਨ ਹੁੰਦਾ ਹੈ? ਤੁਹਾਡੇ ਪਰਿਵਾਰ ਦੇ ਵਿੱਚ ਜਦੋਂ ਲੋਕ ਕੰਮ ਕਰਾਉਣ ਆਉਂਦੇ ਨੇ, ਵੋਟਰ ਪ੍ਰਧਾਨ ਹੁੰਦਾ ਹੈ ਕਿ ਲੋੜਵੰਦ ਪ੍ਰਧਾਨ ਹੁੰਦਾ ਹੈ?
ਜੀ। ਦੇਖੋ, ਜਿਹੜਾ ਮੈਂ ਤੇ ਗੱਲ ਕਰਦਾ, ਜਿਹੜਾ ਘਰ ਇੱਕ ਵਾਰੀ ਸਾਡੇ ਘਰ ਜਾਂ ਸਾਡੇ ਆਫਿਸ ਆ ਗਿਆ, ਉਹ ਕਿਸੇ ਉਮੀਦ ਦੇ ਨਾਲ ਆ ਰਿਹਾ। ਉਹ ਕੋਈ ਉਮੀਦ ਲੈ ਕੇ ਸਾਡੇ ਦਫ਼ਤਰ 'ਚ ਸਾਡੇ ਕੋਲ ਕੋਈ ਕੰਮ ਲੈ ਕੇ ਆ ਰਿਹਾ, ਸਾਡੀ ਡਿਊਟੀ ਬਣਦੀ ਹੈ, ਕਿਉਂਕਿ ਅਸੀਂ ਉਹਨਾਂ ਕੋਲ, ਉਹਨਾਂ ਨੇ ਸਾਨੂੰ ਵੋਟਾਂ ਦੇ ਕੇ ਇਸ ਕੁਰਸੀ ਤੇ
ਨਹੀਂ, ਮੈਂ ਇਹ ਪੁੱਛ ਰਿਹਾ ਕਿ ਵੋਟਰ ਇੱਕ ਪਾਸੇ ਵੋਟਰ ਆ, ਇੱਕ ਪਾਸੇ ਬੰਦਾ ਧੱਕਾ ਹੋਇਆ ਜਿਹਦੇ ਨਾਲ ਉਹ ਆ।
ਨਹੀਂ, ਧੱਕਾ ਨਹੀਂ।
ਹਾਂ।
ਵੋਟਰ ਠੀਕ ਹੈ, ਵੋਟਰ ਨੇ ਸਾਨੂੰ ਪਾਤਾ, ਬਟ ਇਹ ਨਹੀਂ ਅਸੀਂ ਕਦੀ ਸੋਚਿਆ ਕਿ ਇਹਨੇ ਵੋਟਾਂ ਪਾਤੀਆਂ ਤੇ ਜੋ ਮਰਜ਼ੀ ਗਲਤ ਕੰਮ ਕਰੇ ਤੇ ਅਸੀਂ ਉਹਦਾ ਸਾਥ ਦੇਵਾਂਗੇ, ਉਹ ਕਦੀ ਨਹੀਂ।
ਹਾਂ।
ਜੇ ਉਹ ਮੈਰਿਟ ਤੇ ਹੋਏਗਾ, ਉਹ ਕੰਮ ਕਰਾਂਗੇ ਔਰ ਇਮਾਨਦਾਰੀ ਨਾਲ ਔਰ ਮੈਰਿਟ ਤੇ ਕਰਾਂਗੇ। ਕਦੀ ਇਹ ਨਹੀਂ ਕਿ ਜੇ ਆਪਣਾ ਕੋਈ ਵਰਕਰ ਹੈ ਜਾਂ ਸਾਡਾ ਕੋਈ ਸਪੋਰਟਰ ਹੈ ਕਿ ਉਹ ਗਲਤ ਕੰਮ ਕਰ ਰਿਹਾ ਤੇ ਅਸੀਂ ਉਹਦਾ ਸਾਥ ਦੇਵਾਂਗੇ, ਇਹ ਕਦੀ ਨਹੀਂ ਹੋਏਗਾ। ਜੋ ਮੈਰਿਟ ਹੋਏਗਾ, ਉਹ ਉਹਨੂੰ ਪਹਿਲ ਦਿੱਤੀ ਜਾਏਗੀ, ਮੈਰਿਟ ਤੇ ਕੰਮ ਕੀਤਾ ਜਾਏਗਾ। ਇਹ ਉਹ ਅੱਜ ਦਾ ਨਹੀਂ, ਸ਼ੁਰੂ ਤੋਂ ਅਸੂਲ ਹੈ ਸੋਨੀ ਸਾਹਿਬ ਦਾ ਵੀ ਹੈ, ਅੱਗੇ ਉਹਨਾਂ ਨੇ ਵੀ ਮੈਨੂੰ ਇਹੀ ਗਾਈਡ ਕੀਤਾ ਹੈ ਕਿ ਕਿਸੇ ਦੇ ਨਾਲ ਸ਼ਹਿਰ 'ਚ ਧੱਕਾ ਨਹੀਂ ਕਰਨਾ, ਨਾ ਹੋਣ ਦੇਣਾ ਤੇ ਨਾ ਕਰਨਾ ਕਿਸੇ ਨਾਲ। ਇਹ ਸਾਡੀ ਇੱਕ ਪ੍ਰਾਇੋਰਟੀ ਰਹੀ ਹੈ, ਸ਼ੁਰੂ ਤੋਂ ਪ੍ਰਾਇੋਰਟੀ ਰਹੀ ਹੈ।
ਨਹੀਂ, ਬਹੁਤ ਵਧੀਆ ਗੱਲ ਹੈ। ਦੂਸਰੇ ਪਰਿਵਾਰ ਦੇ ਵਿੱਚ ਮੈਂ ਦੇਖਿਆ ਤੁਹਾਡੀ ਫੈਮਿਲੀ ਦੇ ਵਿੱਚ, ਕਿਉਂਕਿ ਮੈਂ ਵੀ ਅ, ਆਂਦਾ ਜਾਂਦਾ ਰਿਹਾ ਵਾਂ ਬੀਇੰਗ ਅ ਜਰਨਲਿਸਟ, ਜਾਂ ਇੱਕ ਚੀਜ਼ ਮੈਂ ਨੋਟ ਕੀਤੀ ਹੈ ਕਿ ਤੁਹਾਡੀ ਫੈਮਿਲੀ ਦੇ ਵਿੱਚ ਇੱਕ ਇਤਫਾਕ ਵੀ ਨਜ਼ਰ ਆਉਂਦਾ ਹੈ ਨਾ, ਜਿਹੜੀ ਕਿ ਬੜੀ ਵੱਡੀ ਗੱਲ ਹੈ। ਆਮ ਤੌਰ ਤੇ ਜਦੋਂ ਆਪਾਂ ਪੋਲੀਟੀਸ਼ੀਅਨਸ ਦੇਖਦੇ ਹਾਂ ਜਾਂ ਕੁਛ, ਉਹ ਚੀਜ਼ਾਂ ਜਿਹੜੀਆਂ ਬੜੀਆਂ ਘੱਟ ਨਜ਼ਰ ਆਉਂਦੀਆਂ, ਇਤਫਾਕ ਜਿਹੜਾ ਪਰਿਵਾਰ ਦੇ ਵਿੱਚ ਕਈ ਤਰ੍ਹਾਂ ਦੇ ਹੋਰ, ਕਿਉਂਕਿ ਇਹ ਕਿਹਾ ਜਾਂਦਾ ਕਿ ਜਿਹੜੇ ਪੋਲੀਟੀਸ਼ੀਅਨ ਹੈ ਉਹ ਸਗੇ ਪਿਓ ਦੇ ਨਹੀਂ ਹੁੰਦੇ, ਇਸ ਤਰ੍ਹਾਂ ਦੀਆਂ ਗੱਲਾਂ ਪ੍ਰਚਲਿਤ ਨੇ, ਹੈ ਨਾ? ਪਰ ਤੁਹਾਡੇ ਪਰਿਵਾਰ ਦੇ ਵਿੱਚ ਮੈਂ ਦੇਖਿਆ ਕਿ ਉਹ ਇੱਕ ਇਤਫਾਕ ਹੈਗਾ। ਘਰ 'ਚ ਜਦੋਂ ਤੁਸੀਂ ਵਿਚਰਦੇ ਹੋ, ਉਸ ਤਰ੍ਹਾਂ ਤੁਸੀਂ ਵੀ ਕਹਿੰਦੇ ਹੋ ਸੋਨੀ ਸਾਹਿਬ, ਜਦੋਂ ਘਰ 'ਚ ਵਿਚਰਦੇ ਹੋ, ਆਪਸ 'ਚ ਗੱਲਬਾਤ ਹੁੰਦੀ ਆ, ਉਹ ਕਿਸ ਤਰ੍ਹਾਂ ਦੀ ਹੁੰਦੀ ਆ, ਉਹ ਦਰਸ਼ਕ ਜ਼ਰੂਰ ਜਾਣਨਾ ਚਾਹਣਗੇ। ਤੇ ਤੁਸੀਂ ਕੀ ਕਹਿ ਕੇ ਸੰਬੋਧਨ ਕਰਦੇ ਹੋ ਸੋਨੀ ਸਾਹਿਬ ਨੂੰ ਘਰ ਦੇ ਵਿੱਚ, ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ?
ਦੇਖੋ, ਆਫਿਸ 'ਚ ਉਹ ਮੇਰੇ ਸੀਨੀਅਰ ਨੇ।
ਹਾਂ।
ਸਾਡੇ ਮੇਰੇ ਕੌਂਸਟੀਚੁਐਂਸੀ ਦੇ ਐਮਐਲਏ ਵੀ ਰਹੇ, ਮੈਂ ਉੱਥੇ ਉਹਨਾਂ ਨੂੰ ਸੋਨੀ ਸਾਹਿਬ ਕਹਿੰਦਾ। ਸਾਡੇ ਸਾਰੇ ਕਾਉਂਸਲਰ ਜਿੰਨੇ ਵਰਕਰ ਜੋ ਕਹਿੰਦੇ, ਮੈਂ ਵੀ ਉਹਨਾਂ ਨੂੰ ਕਹਿੰਦਾ, ਕਿਉਂਕਿ ਆਫਿਸ 'ਚ ਫੈਮਿਲੀ ਨੂੰ ਅਸੀਂ ਇੱਕ ਵੱਖਰਾ ਰੱਖਦੇ ਹਾਂ।
ਹਾਂ।
ਘਰ 'ਚ ਇਕੱਠੇ ਡਿਨਰ ਵੀ ਕਰਦੇ ਹਾਂ, ਇਕੱਠੇ ਬੈਠਦੇ ਵੀ, ਡਿਸਕਸ ਵੀ ਕਰਦੇ, ਉੱਥੇ ਮੈਂ ਉਹਨਾਂ ਨੂੰ ਚਾਚਾ ਜੀ ਕਹਿੰਦਾ।
ਹਾਂ।
ਸੋ ਫੈਮਿਲੀ ਦਾ ਮਾਹੌਲ ਜਿਹੜਾ ਫੈਮਿਲੀ 'ਚ, ਜਿਹੜਾ ਆਫੀਸ਼ੀਅਲ ਜਿਹੜਾ ਹੈਗਾ ਹੈ, ਜਿਹੜਾ ਆਫਿਸ ਦਾ ਟਾਈਮ ਹੈ, ਉੱਥੇ ਫਿਰ ਮੈਂ ਉਹਨਾਂ ਨੂੰ ਸੋਨੀ ਸਾਹਿਬ ਵੀ ਕਹਿੰਦਾ।
ਹਾਂ।
ਉਹ
ਘਰ ਦੇ ਵਿੱਚ ਚਾਚਾ ਜੀ ਨਾਲ ਕਿਹੋ ਜਿਹੀਆਂ ਗੱਲਾਂ ਹੁੰਦੀਆਂ? ਮਤਲਬ ਕਿ ਸਿਰਫ ਪੋਲਿਟਿਕਸ ਹੀ ਡਿਸਕਸ ਹੁੰਦੀ ਆ, ਮਸਲੇ ਲੋਕਾਂ ਦੇ ਡਿਸਕਸ ਹੁੰਦੇ, ਜਾਂ ਹੋਰ ਕਿਹੜੀਆਂ ਗੱਲਾਂ ਹੁੰਦੀਆਂ?
ਦੇਖੋ, ਕੋਈ ਮੈਰਿਟ ਤੇ ਜਿਹੜੀ ਕੋਈ ਗੱਲ ਕਰਨ ਵਾਲੀ ਹੁੰਦੀ ਹੈ, ਮੈਂ ਉਹ ਤੇ ਘਰ ਕਈ ਵਾਰੀ ਬੈਠ ਕੇ ਡਿਸਕਸ ਕਰੀਦੀ ਹੈ। ਸ਼ਹਿਰ 'ਚ ਕੋਈ ਮੁਸ਼ਕਿਲ ਹੈ ਜਾਂ ਆਪਣੇ ਕਿਸੇ ਬੰਦੇ ਨੂੰ ਕੋਈ ਮੁਸ਼ਕਿਲ ਹੈ, ਕੋਸ਼ਿਸ਼ ਕਰੀਦੀ ਹੈ ਕਿ ਘਰ 'ਚ ਘਰ ਦੀ ਗੱਲਾਂ ਕਰ ਲਈਏ, ਫੈਮਿਲੀ 'ਚ ਬੈਠੇ ਤੇ ਫੈਮਿਲੀ ਵਾਲੀਆਂ, ਕਿ ਬੱਚੇ ਵੀ ਬੈਠਦੇ ਨੇ, ਸਾਰੇ ਕੋਲ ਹੁੰਦੇ ਨੇ। ਖਾਣਾ ਵੀ ਸਾਡਾ, ਦੇਖੋ, ਇੱਕ ਫੈਮਿਲੀ, ਜੁਆਇੰਟ ਫੈਮਿਲੀ ਹੈ।
ਹੂੰ।
ਸੋਨੀ ਸਾਹਿਬ ਔਰ ਮੇਰੇ ਫਾਦਰ ਸਾਹਿਬ ਦੋ ਬ੍ਰਦਰ ਨੇ ਔਰ ਅਸੀਂ ਤਿੰਨ ਭਰਾ ਨੇ। ਇੱਕ ਸੋਨੀ ਸਾਹਿਬ ਦਾ ਬੇਟਾ ਹੈ ਜੋ ਮੇਰੇ ਤੋਂ ਛੋਟਾ, ਇੱਕ ਮੇਰੇ ਤੋਂ ਮੇਰਾ ਰੀਅਲ ਬ੍ਰਦਰ ਮੇਰੇ ਤੋਂ ਵੱਡਾ। ਅਸੀਂ ਤਿੰਨੋਂ ਭਰਾ ਇਕੱਠੇ ਔਰ ਸੋਨੀ ਸਾਹਿਬ ਇਕੱਠੇ। ਖਾਣਾ ਅਸੀਂ ਸਾਰੇ ਕੋਸ਼ਿਸ਼ ਕਰਦੇ ਹਾਂ ਕਿ ਜਦੋਂ ਟਾਈਮ ਸਿਰ ਘਰ ਪਹੁੰਚੇ ਤਾਂ ਅਸੀਂ ਸਾਰੇ ਇਕੱਠੇ ਖਾਂਦੇ ਹਾਂ ਔਰ ਉਦੋਂ ਇੱਕ ਫੈਮਿਲੀ ਮਾਹੌਲ 'ਚ ਖਾਣਾ ਖਾਂਦੇ ਹਾਂ।
ਹੂੰ।
ਹਾਂ, ਜੇ ਕੋਈ ਡਿਸਕਸ ਕਰਨਾ ਹੋਵੇ, ਕੋਈ ਜ਼ਰੂਰੀ ਮੈਟਰ ਹੁੰਦਾ, ਫਿਰ ਉਹਨਾਂ ਦੇ ਨਾਲ ਸੋਨੀ ਸਾਹਿਬ ਨਾਲ ਦਸ ਮਿੰਟ, ਅੱਧਾ ਘੰਟਾ ਕੋਈ ਅਲੱਗ ਬੈਠ ਕੇ ਵੀ ਡਿਸਕਸ ਕਰਨਾ ਹੋਵੇ, ਜਿਹੜਾ ਕੋਈ ਜ਼ਰੂਰੀ ਹੁੰਦਾ, ਉਹ ਮੈਂ ਜ਼ਰੂਰ ਡਿਸਕਸ ਵੀ ਕਰਦਾ ਕਿ ਜਿਹੜਾ ਸਵੇਰ ਦੀ ਕੋਈ ਗੱਲ ਕਰਨੀ ਹੈ ਜਾਂ ਕੋਈ ਕੰਮ ਜ਼ਰੂਰੀ ਹੁੰਦਾ, ਉਹ ਘਰ ਬੈਠ ਕੇ ਵੀ ਡਿਸਕਸ ਕਰੀਦਾ।
ਫਿਰ ਜਦੋਂ ਅਫੀਸ਼ੀਅਲ ਗੱਲ ਕਰਨੀ ਹੁੰਦੀ ਹੈ ਜਾਂ ਜਦੋਂ ਲੋਕਾਂ ਦੇ ਮਸਲੇ ਦੀ ਗੱਲ, ਫਿਰ ਬਾਹਰ ਜਿਹੜਾ ਤੁਹਾਡਾ ਕਮਰੇ ਆ ਦਫ਼ਤਰ ਦੇ, ਉੱਥੇ ਬਹਿ ਕੇ ਗੱਲ ਕਰਦੇ ਹੋ ਜਾਂ ਅੰਦਰ ਹੀ ਬਹਿ ਕੇ ਗੱਲ ਕਰਦੇ?
ਨਹੀਂ, ਜਦੋਂ ਆਫਿਸ ਟਾਈਮ ਤੋਂ ਬਾਅਦ ਰਾਤੀ ਲੇਟ ਜਦੋਂ ਡਿਨਰ ਦੇ ਬਾਅਦ ਚੋਂ ਘਰ ਵੀ ਬੈਠ ਕੇ ਗੱਲ ਕਰ ਲਈਦੀ ਹੈ, ਕੋਈ ਜ਼ਰੂਰੀ ਹੋਏ ਤੇ।
ਹਾਂ। ਹਾਂ।
ਤੇ ਜੇ ਨਹੀਂ ਕੋਈ ਇੰਪੋਰਟੈਂਟ ਇੰਨੀ ਕੋਈ ਨਹੀਂ ਹੁੰਦੀ ਜਿਹੜੀ ਆਪਾਂ ਅਗਲੇ ਦਿਨ ਡਿਸਕਸ ਕਰਨੀ ਹੁੰਦੀ ਆਫਿਸ ਸਵੇਰੇ। ਸੋਨੀ ਸਾਹਿਬ ਦੀ ਦੇਖੋ ਰੂਟੀਨ ਹੈ, ਅੱਜ ਦੀ ਨਹੀਂ, ਪੈਂਤੀ ਸਾਲ ਜਦੋਂ ਦੇ ਉਹ ਬਤੌਰ ਕਾਉਂਸਲਰ ਔਰ ਮੇਅਰ ਬਣੇ, ਲਗਭਗ ਪੈਂਤੀ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ। ਨੌ, ਸਾਢੇ ਨੌ, ਦਸ ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਆਫਿਸ 'ਤੇ ਬੈਠ ਜਾਂਦੇ ਨੇ ਔਰ ਰਾਤ ਦਸ ਵਜੇ ਤੱਕ ਉਹ ਆਪਣੇ ਆਫਿਸ 'ਚ ਹੁੰਦੇ।
ਹੂੰ।
ਕੋਈ ਫੰਕਸ਼ਨ ਤੇ ਗਏ, ਫਿਰ ਵਾਪਸ ਆ ਕੇ ਆਫਿਸ ਬੈਠਦੇ ਨੇ, ਤੋ ਕਾਫੀ ਟਾਈਮ ਮਿਲ ਜਾਂਦਾ ਹੈ ਕਿ ਗੱਲਬਾਤ ਕੋਈ ਡਿਸਕਸ ਕਰਨਾ।
ਹੂੰ।
ਆਫਿਸ ਤੇ ਟਾਈਮ ਖੁੱਲ੍ਹਾ ਟਾਈਮ ਹੁੰਦਾ ਹੈ, ਗੱਲ ਕਰਨ ਦਾ ਕੋਈ ਇੱਦਾਂ ਦੀ ਮੁਸ਼ਕਿਲ ਨਹੀਂ ਆਉਂਦੀ।
ਫੈਮਿਲੀ ਐਂਟਰਟੇਨਮੈਂਟ, ਜਿੱਦਾਂ ਕੋਈ ਇਕੱਠੇ ਬਹਿ ਕੇ ਕੋਈ ਫਿਲਮ ਇੰਜੋਏ ਕਰਨੀ ਜਾਂ ਕੋਈ ਮਿਊਜ਼ਿਕ ਸੁਣਨਾ ਜਾਂ ਕੁਛ ਇਸ ਤਰ੍ਹਾਂ ਦਾ ਮਾਹੌਲ ਬਣਦਾ ਕਦੀ, ਕਿ ਜਾਂ ਸਿਰਫ ਸਿਆਸੀ ਜਿਹਾ ਮਾਹੌਲ ਹੀ ਰਹਿੰਦਾ, ਇਸ ਤਰ੍ਹਾਂ ਦਾ ਹੁੰਦਾ?
ਨਹੀਂ, ਦੇਖੋ, ਮੈਂ ਤਾਂ ਮਿਊਜ਼ਿਕ ਲਵਰ ਹੈਗਾ, ਮੈਂ ਤਾਂ ਮਿਊਜ਼ਿਕ ਵੀ ਸੁਣ ਲੈਂਦਾ, ਪਿਕਚਰ ਵੀ ਘਰ ਦੇਖ ਲੈਂਦਾ, ਕੋਈ ਨੈਟਫਲਿਕਸ 'ਤੇ ਕੋਈ ਸੀਰੀਜ਼ ਹੈ ਉਹ ਵੀ ਦੇਖ ਲੈਂਦਾ, ਨਿਊਜ਼ ਵੀ ਸੁਣਦਾ, ਜ਼ਰੂਰੀ ਨਿਊਜ਼ ਸੁਣਨ ਦਾ ਸ਼ੌਂਕ ਹੈ।
ਹਾਂ।
ਬਟ ਸੋਨੀ ਸਾਹਿਬ ਦੀ ਇੱਕ ਰੂਟੀਨ ਹੈ, ਉਹਨਾਂ ਨੇ ਨਿਊਜ਼ ਤੇ ਸਾ ਮੈਨੂੰ ਨਹੀਂ ਲੱਗਦਾ ਕਿ ਐਸਾ ਕੋਈ ਸੀਰੀਅਲ ਦੇਖਿਆ ਹੋਏਗਾ।
ਅੱਛਾ।
ਉਹਨਾਂ ਨੇ ਨਿਊਜ਼ ਦੇ ਸ਼ੌਕੀਨ ਹੈ, ਸਵੇਰੇ ਨਿਊਜ਼ਪੇਪਰ ਵੀ ਪੜ੍ਹਨਾ ਹੈ, ਰਾਤੀ ਨਿਊਜ਼ ਚੈਨਲ 'ਤੇ ਨਿਊਜ਼ ਹੀ ਦੇਖਣੀ ਹੈ। ਉਹਨਾਂ ਨੂੰ ਮਿਊਜ਼ਿਕ ਵਗੈਰਾ ਦਾ ਸ਼ੌਂਕ ਨਹੀਂ ਹੈ।
ਅੱਛਾ।
ਉਹਨਾਂ ਨੂੰ ਮੈਂ ਦੇਖਿਆ ਕਿ ਸ਼ੁਰੂ ਤੋਂ ਸੇਵਾ ਵੱਲ ਧਿਆਨ ਜ਼ਿਆਦਾ, ਲੋਕਾਂ ਵੱਲ ਧਿਆਨ ਜ਼ਿਆਦਾ, ਲੋਕਾਂ ਦੀ ਸੇਵਾ 'ਚ ਉਹ ਉਹਦੇ ਨਾਲ ਖੁਸ਼ ਰਹਿੰਦੇ ਨੇ।
ਹਾਂ, ਜਦੋਂ ਘਰ ਬੈਠਦੇ ਨੇ ਫੈਮਿਲੀ ਦੇ ਨਾਲ, ਉਹਨਾਂ ਦੀ ਕੰਪਨੀ ਆਪਣੇ ਛੋਟੇ ਬੱਚੇ, ਜਾਂ ਮੇਰਾ ਬੇਟਾ ਹੈ, ਰਾਘਵ ਦਾ ਬੇਟਾ ਹੈ, ਸ਼ਾਮ ਦੇ ਬੱਚੇ ਨੇ, ਬੱਚਿਆਂ ਦੇ ਨਾਲ ਉਹ ਜ਼ਿਆਦਾ ਖੁਸ਼ ਰਹਿੰਦੇ ਨੇ। ਫੈਮਿਲੀ ਟਾਈਮ 'ਚ ਜਦੋਂ ਉਹ ਬੱਚਿਆਂ ਨਾਲ ਜ਼ਿਆਦਾ ਖੁਸ਼, ਉਹ ਆਪਣਾ ਇੰਜੋਏ ਬੱਚਿਆਂ ਨਾਲ ਜ਼ਿਆਦਾ ਰਹਿ ਕੇ ਇੰਜੋਏ ਕਰਦੇ ਨੇ ਘਰ ਦੇ ਟਾਈਮ 'ਚ।
ਓਕੇ ਓਕੇ ਹੂੰ ਹੁਣ ਆ ਅਸੀਂ ਆ ਜਾਈਏ ਕਿ ਜਿਹੜਾ ਕਰੰਟ ਮਾਹੌਲ ਇਸ ਵੇਲੇ ਬਣਿਆ ਹੈ ਅੰਮ੍ਰਿਤਸਰ ਦਾ, ਬੜਾ ਕਰੂਸ਼ੀਅਲ ਜਿਹਾ ਮਾਹੌਲ ਇਸ ਵੇਲੇ ਨਜ਼ਰ ਆ ਰਿਹਾ ਅੰਮ੍ਰਿਤਸਰ ਦਾ। ਜੇ ਗੱਲ ਕਰੀਏ ਮੇਅਰ ਦੀ, ਤੁਸੀਂ ਬਡਿੰਗ ਟੈਲੈਂਟ ਹੋ ਇੱਕ ਅੰਮ੍ਰਿਤਸਰ ਦਾ, ਹਨਾ? ਤੁਹਾਨੂੰ ਇਸ ਨਜ਼ਰੀਏ ਨਾਲ ਵੇਖਿਆ ਜਾ ਰਿਹਾ ਕਿ ਅੰਮ੍ਰਿਤਸਰ ਦੇ ਮੇਅਰ ਹੋ ਸਕਦੇ ਨੇ। ਇੰਨੀ ਵੱਡੀ ਮੈਜੋਰਟੀ ਦੇ ਬਾਵਜੂਦ ਬੜਾ ਟੇਢੀ ਖੀੜ ਲੱਗ ਲੱਗ ਰਹੀ ਹੈ, ਬੜਾ ਮੁਸ਼ਕਲ ਜਿਹਾ ਲੱਗ ਰਿਹਾ। ਕਿਉਂ, ਕੀ ਕਾਰਨ ਹੈ?
ਦੇਖੋ, ਕੋਈ ਟੇਢੀ ਨਹੀਂ ਹੈ।
ਹੂੰ
ਅਸੀਂ ਮੈਜੋਰਿਟੀ 'ਚ, ਸਾਡੇ ਇਕਤਾਲੀ ਕਾਉਂਸਲਰਸ ਅਸੀਂ ਜਿੱਤ ਕੇ ਆਏ ਹਾਂ, ਸਾਨੂੰ ਚਾਰ ਪੰਜ ਕਾਉਂਸਲਰ ਸ਼ਾਰਟ ਨੇ ਔਰ ਕੋਈ ਮੁਸ਼ਕਿਲ ਨਹੀਂ ਹੈ। ਦੇਖੋ, ਸਰਕਾਰ ਹੈ, ਉਹਨਾਂ ਨੇ ਨੋਟੀਫਿਕੇਸ਼ਨ ਕਰਨੀ ਹੈ, ਡਿਲੇ ਕਰ ਰਹੇ ਨੇ, ਉਹ ਚਾਹ ਰਹੇ ਨੇ ਕਿ ਕੋਈ ਕਾਉਂਸਲਰ ਤੋੜ ਲੈਂਗੇ, ਬਟ ਜਿਹੜਾ ਕਾਉਂਸਲਰ ਪਾਰਟੀ ਤੋਂ ਜਿੱਤ ਕੇ ਆਇਆ, ਕੋਈ ਕਿਤੇ ਨਹੀਂ ਜਾਣ ਵਾਲਾ, ਕੋਈ ਕਿਸੇ ਨੇ। ਦੇਖੋ, ਸਰਕਾਰਾਂ ਜ਼ੋਰ ਲਾਉਣਗੀਆਂ, ਪਰ ਮੈਨੂੰ ਉਮੀਦ ਹੈ, ਉਮੀਦ ਹੀ ਨਹੀਂ ਹੈ, ਯਕੀਨ ਹੈ ਕਿ ਅਸੀਂ ਆਪਣਾ ਕਾਂਗਰਸ ਦਾ ਮੇਅਰ ਬਣਾਉਣ ਜਾ ਰਹੇ ਹਾਂ ਜਲਦੀ ਔਰ ਹਾਊਸ ਆਪਣਾ ਕਾਰਪੋਰੇਸ਼ਨ 'ਚ ਅਸੀਂ ਆਪਣਾ ਕਾਂਗਰਸ ਦਾ ਹਾਊਸ ਬਣਾਵਾਂਗੇ ਔਰ ਆਪਣਾ ਮੇਅਰ ਬਣਾਵਾਂਗੇ, ਸ਼ਹਿਰ ਦੀ ਸੇਵਾ ਕਰਾਂਗੇ ਔਰ ਜਿਹੜੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਉਹ ਪੂਰੇ ਕਰਾਂਗੇ।
ਹੂੰ ਪਰ ਇਹਦੇ ਵਿੱਚ ਸਭ ਤੋਂ ਵੱਡੀ ਮੁਸ਼ਕਿਲ ਜਿਹੜੀ ਆ ਰਹੀ ਆ, ਉਹ ਆਪੋਜੀਸ਼ਨ ਨੇ ਤੇ ਆਪੋਜੀਸ਼ਨ ਹੀ ਰਹਿਣਾ, ਉਹਨਾਂ ਨੇ ਆਪਣੀ ਤਿਕੜਗਮਾਂ ਜਿਹੜੀਆਂ ਲੜਾਉਣੀਆਂ ਲੜਾਉਣੀਆਂ, ਹਨਾ, ਉਹ ਕਰਨਗੇ ਜੋ ਵੀ ਕਰਨਾ ਹੋਏਗਾ, ਜੋ ਸੰਭਵ ਹੋਏਗਾ। ਕਿਉਂਕਿ ਜੇ ਆਪਾਂ ਪਿੱਛੇ ਵੀ ਚੱਲ ਜਾਈਏ ਤਾਂ ਕਰਮਜੀਤ ਸਿੰਘ ਰਿੰਟੂ ਸੱਤਾ ਸੀ ਆਮ ਆਦਮੀ ਪਾਰਟੀ ਦੀ, ਪਰ ਸਿਰਫ ਤਿੰਨ ਕਾਉਂਸਲਰ ਲੈ ਕੇ ਤੁਹਾਡੇ I think ਪੈਂਤੀ ਛੱਬੀ ਕਾਉਂਸਲਰ ਉਹਨਾਂ ਤੋੜ ਲਏ ਸੀਗੇ ਉਸ ਵੇਲੇ। ਉਹ ਜਿਹੜੀ ਹਿਸਟਰੀ ਆ, ਉਹ ਫਿਰ ਰਿਪੀਟ ਹੋ ਸਕਦੀ ਤੁਹਾਨੂੰ ਲੱਗਦਾ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਆ? ਕਿਉਂਕਿ ਜਿਹੜੇ ਇੰਡੀਪੈਂਡੈਂਟ ਆ, ਉਹ ਕਾਉਂਸਲਰ ਤੇ ਤੋੜ ਲਏ ਗਏ ਆ ਆਲਮੋਸਟ, ਸਭ ਕੁਝ ਨਜ਼ਰ ਹੀ ਆ ਰਿਹਾ। ਪਰ ਹੁਣ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਕੋਈ ਜਦੋਂ ਕੱਲ ਨੂੰ VOTING ਪ੍ਰਕਿਰਿਆ ਹੁੰਦੀ ਹੈ ਜਾਂ ਕੁਝ ਹੁੰਦਾ, ਇਸ ਤਰ੍ਹਾਂ ਦੀ ਚੀਜ਼ ਜਿਹੜੀ ਹੈ ਸਾਹਮਣੇ ਆ ਸਕਦੀ ਹੈ? ਕੀ ਕਿੰਨੇ ਕੁ ਅਲਰਟ ਹੋ ਤੁਸੀਂ ਇਸ ਚੀਜ਼ ਨੂੰ ਲੈ ਕੇ?
ਰਜੇਸ਼ ਜੀ, ਮੇਰੇ ਤੋਂ ਜ਼ਿਆਦਾ ਤੁਹਾਨੂੰ ਇਸ ਚੀਜ਼ ਦੀ ਨੌਲੇਜ ਹੋਏਗੀ, ਤੁਸੀਂ ਸ਼ਹਿਰ 'ਚ ਲੋਕਾਂ ਨੂੰ ਸਾਡੇ ਤੋਂ ਜ਼ਿਆਦਾ ਤੁਸੀਂ ਵੀ ਲੋਕਾਂ ਦੇ ਵਿਚਰਦੇ ਹੋ। ਆਮ ਆਦਮੀ ਪਾਰਟੀ ਇੱਕ ਮੈਂ ਕਹਾਂਗਾ ਝੂਠਿਆਂ ਦੀ ਪਾਰਟੀ ਹੈ। ਝੂਠ ਬੋਲ ਕੇ ਲੋਕਾਂ ਕੋਲ ਇੱਕ ਵਾਰੀ ਵੋਟਾਂ ਲੈ ਲਈਆਂ, ਉਹਦਾ ਰਿਜ਼ਲਟ ਇਹਨਾਂ ਨੇ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨਾਂ 'ਚ ਵੀ ਦੇਖਿਆ, ਜਿਹੜੀ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਹੋਈਆਂ ਸੀ, ਔਰ ਹੁਣ ਕੌਂਸਲਰ ਦੀ ਜਿਹੜੀ ਇਲੈਕਸ਼ਨ ਹੋਈ ਹੈ, ਇਹਦੇ 'ਚ ਵੀ ਦੇਖੋ ਮੈਜੋਰਿਟੀ ਲੋਕਾਂ ਨੇ ਕਾਂਗਰਸ ਨੂੰ ਵੋਟ ਪਾਈ ਹੈ। ਸੋ ਲੋਕਾਂ ਨੇ ਇੱਕ ਵਾਰੀ ਉਹਨੇ ਜਿਹੜੇ ਕਾਉਂਸਲਰਸ ਦੀ ਗੱਲ ਕਰਦੇ, ਉਹਨਾਂ ਨੇ ਦੇਖ ਲਿਆ ਜਿਹੜੇ ਪਹਿਲੋਂ ਗਏ ਸੀ, ਤੁਸੀਂ ਸਰਦਾਰ ਕਰਮਜੀਤ ਸਿੰਘ ਰਿੰਟੂ ਉਹਨਾਂ ਦੀ ਗੱਲ ਕੀਤੀ ਹੈ, ਜਿਹੜੇ ਉਹਨਾਂ ਦੇ ਨਾਲ ਗਏ ਸੀ, ਅੱਜ ਉਹ ਵੀ ਵਾਪਸ ਆਉਣ ਨੂੰ ਫਿਰਦੇ, ਕਾਂਗਰਸ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ।
ਹੂੰ ਹੂੰ
ਸੋ ਕਾਂਗਰਸ ਪਾਰਟੀ ਨੇ ਪਹਿਲੋਂ ਇਲੈਕਸ਼ਨਾਂ ਤੋਂ ਪਹਿਲਾਂ ਫੈਸਲਾ ਕਰ ਲਿਆ ਸੀ ਕਿ ਜਿਹੜੇ ਕਾਉਂਸਲਰ ਜਾਂ ਜਿਹੜਾ ਵੀ ਕੋਈ ਬੰਦਾ ਪਾਰਟੀ ਛੱਡ ਕੇ ਗਿਆ, ਉਹਨੂੰ ਟਿਕਟ ਨਹੀਂ ਦਿੱਤੀ ਜਾਏਗੀ, ਔਰ ਨਹੀਂ ਦਿੱਤੀ ਗਈ।
ਹੂੰ
ਔਰ ਅੱਗੇ ਵੀ ਪਾਰਟੀ ਦਾ ਹੀ ਫੈਸਲਾ ਹੈ, ਜਿਹੜਾ ਕੋਈ ਜਾਏਗਾ ਉਹਨੂੰ ਟਿਕਟ ਨਹੀਂ ਦਿੱਤੀ ਜਾਏਗੀ, ਉਹਨੂੰ ਪਾਰਟੀ ਐਂਟਰਟੇਨ ਆਉਣ ਵਾਲੇ ਟਾਈਮ 'ਚ ਨਹੀਂ ਕਰੇਗੀ। ਔਰ ਕੋਈ ਵੀ ਕਾਂਗਰਸ ਦਾ ਇੱਕ ਸਿੰਗਲ ਕਾਉਂਸਲਰ ਵੀ ਹਾਲੇ ਤੱਕ ਇਹਨਾਂ ਕੋਲ ਨਹੀਂ, ਇਹਨਾਂ ਦੀ ਪਾਰਟੀ 'ਚ ਨਹੀਂ ਗਿਆ ਔਰ ਨਾ ਹੀ ਕੋਈ ਜਾਏਗਾ।
ਹੂੰ
ਮੈਂ ਫਿਰ ਇਹ ਗੱਲ ਕਵਾਂਗਾ, ਬੜਾ ਕੌਨਫੀਡੈਂਟਲੀ ਇਹ ਗੱਲ ਕਵਾਂਗਾ ਕਿ ਅਸੀਂ ਜਲਦ ਹੀ ਜਦੋਂ ਸਰਕਾਰ, ਦੇਖੋ ਇਹ ਕੰਮ ਨੋਟੀਫਿਕੇਸ਼ਨ ਸਰਕਾਰ ਨੇ ਕਰਨੀ ਹੈ, ਇਹ ਡਿਲੇ ਕਰ ਸਕਦੇ ਨੇ।
ਬਿਲਕੁਲ। ਹੂੰ
ਜੇ ਅੱਜ ਕਾਉਂਸਲਰ ਦੀ ਇਲੈਕਸ਼ਨਾਂ ਵੀ ਹੋਈਆਂ, ਉਹ ਆਨਰੇਬਲ ਸੁਪਰੀਮ ਕੋਰਟ ਦੇ ਡਾਇਰੈਕਸ਼ਨਸ ਤੇ ਹੋਈਆਂ। ਜੇ ਅੱਜ ਉਹ ਡਾਇਰੈਕਸ਼ਨਸ ਨਾ ਕਰਦੇ, ਕੋਰਟ ਡਾਇਰੈਕਸ਼ਨ ਨਾ ਕਰਦੀ, ਤੇ ਕਾਉਂਸਲਰ ਦੀ ਇਲੈਕਸ਼ਨ ਵੀ ਨਹੀਂ ਇਹਨਾਂ ਕੋਲ ਕਰਾਈ ਜਾਣੀ ਸੀ। ਔਰ ਜੇ ਇਹ ਜ਼ਿਆਦਾ ਡਿਲੇ ਕਰਨਗੇ ਤੇ ਅਸੀਂ ਕੋਰਟ ਦਾ ਦਰਵਾਜ਼ਾ ਜ਼ਰੂਰ ਖੜਕਾਵਾਂਗੇ।
ਓਕੇ, ਆ ਮੈਂ ਸਵਾਲ ਅ, ਕਰਨ ਲੱਗਾ ਸੀਗਾ ਜਿਹੜਾ ਕਿ ਤੁਹਾਡੇ ਵਾਸਤੇ ਜਾਂ ਕਾਂਗਰਸ ਵਾਸਤੇ ਮੁਸ਼ਕਿਲ ਕਿਉਂ ਖੜੀ ਹੋ ਰਹੀ ਹੈ, ਉਹਦੇ ਬਾਰੇ ਜਿਹੜਾ ਸਵਾਲ ਜੋ ਲੋਕਾਂ ਦੇ ਜ਼ਿਹਨ ਦੇ ਵਿੱਚ ਉਹ ਕਰਨ ਲੱਗਾ ਸੀ, ਪਰ ਗੱਲ ਜਿਹੜੀ ਹੈ ਕਰਮਜੀਤ ਰਿੰਟੂ ਵੱਲ ਮੁੜ ਗਈ। ਸਵਾਲ ਇਹ ਆ ਕਿ ਕਾਂਗਰਸ ਦੀ ਆਪਣੀ ਧੜੇਬੰਦੀ ਜਿਹੜੀ ਕਿ ਸਾਫ਼ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਸੋਨੀ ਸਾਹਿਬ ਹੋ ਗਏ ਆਪਣੇ, ਅ, ਇੱਕ ਧੜਾ ਵੱਖਰਾ ਨਜ਼ਰ ਆ ਰਿਹਾ, ਦੂਜੇ ਪਾਸੇ ਆਪਾਂ ਖੁੱਲ੍ਹ ਕੇ ਜੇ ਗੱਲ ਕਰੀਏ ਔਜਲਾ ਸਾਹਿਬ, ਡਾਕਟਰ ਰਾਜਕੁਮਾਰ ਜਾਂ ਹੋਰ ਇੱਕ ਧੜਾ ਵੱਖਰਾ ਨਜ਼ਰ ਆ ਰਿਹਾ, ਇੱਦਾਂ ਤਿੰਨ ਚਾਰ ਬੰਦਿਆਂ ਦਾ ਇੱਧਰ ਧੜਾ ਵਾ, ਇੱਧਰ ਧੜਾ ਵਾ, ਉਹਦੇ ਕਰਕੇ ਇੱਕ ਮੁਸ਼ਕਿਲ ਜਿਹੜੀ ਹੈ ਸਾਹਮਣੇ ਆ ਰਹੀ ਆ। ਉਹ ਕਹਿੰਦੇ ਕਿ ਇੱਕ ਪਾਸੇ ਪਰਿਵਾਰਵਾਦ ਹੈ, ਇੱਕ ਪਾਸੇ ਵਰਕਰਵਾਦ ਆ, ਹੈ ਨਾ? ਇਸ ਚੀਜ਼ ਦੇ ਇਲਜ਼ਾਮਾਤ ਜਿਹੜੇ ਲਾਏ ਜਾ ਰਹੇ ਨੇ, ਉਹ ਚੀਜ਼ ਨੂੰ ਕਿਵੇਂ ਟੈਕਲ ਕਰੋਗੇ? ਇਹ ਬੜੀ ਵੱਡੀ ਅ, ਸਮੱਸਿਆ ਜਿਹੜੀ ਆ, ਜੇ ਉਧਰੋਂ ਡਿਲੇ ਹੋ ਰਿਹਾ ਤੇ ਇੱਧਰੋਂ ਵੀ ਲਾਮਬੰਦ ਕਰਨ ਚ ਡਿਲੇ ਤੇ ਅਜੇ ਹੋ ਹੀ ਰਿਹਾ ਹੈ।
ਦੇਖੋ, ਕੋਈ ਧੜੇਬੰਦੀ, ਪਹਿਲੀ ਗੱਲ ਤੇ ਮੈਂ ਕਲੀਅਰ ਕਰਨਾ ਚਾਹਾਂਗਾ, ਪਾਰਟੀ 'ਚ ਕੋਈ ਧੜੇਬੰਦੀ ਨਹੀਂ ਹੈ। ਹਾਂ, ਹਰ ਕਿਸੇ ਦਾ ਰਾਈਟ ਜ਼ਰੂਰ ਬਣਦਾ। ਮੈਂ ਆਪਣੇ ਆਪ ਨੂੰ ਮੇਅਰ ਦਾ ਕੈਂਡੀਡੇਟ ਨਹੀਂ ਮੰਨਦਾ ਕਿ ਮੈਂ ਹੀ ਹਾਂ। ਜਿਹੜਾ ਜਿਹਨੂੰ ਵੀ ਹਾਈ ਕਮਾਂਡ ਜਿਹਦੇ ਤੇ ਵੀ ਹੱਥ ਰੱਖੇਗੀ, ਅਸੀਂ ਉਹਦੇ ਨਾਲ ਚੱਲਾਂਗੇ। ਜੋ ਪਾਰਟੀ ਹਾਈ ਕਮਾਂਡ, ਸਾਡੇ ਸੀਨੀਅਰ ਲੀਡਰ ਜੋ ਫੈਸਲਾ ਕਰਨਗੇ, ਜਿਹਨੂੰ ਵੀ ਮੇਅਰ ਦਾ ਕੈਂਡੀਡੇਟ ਅੱਗੇ ਕਰਾਂਗੇ, ਅਸੀਂ ਉਹਦੇ ਨਾਲ ਪੂਰਾ ਡਟ ਕੇ ਖੜੇ ਹੋਵਾਂਗੇ। ਪਹਿਲਾ ਸਾਡਾ ਇੱਕੋ ਹੀ ਟਾਰਗੇਟ ਹੈ, ਅਸੀਂ ਕਾਂਗਰਸ ਦਾ ਮੇਅਰ ਬਣਾਉਣਾ ਹੈ, ਉਹ ਅਸੀਂ ਬਣਾਵਾਂਗੇ। ਜਿਹਨੂੰ ਵੀ ਹਾਈ ਕਮਾਂਡ ਫੈਸਲਾ ਕਰੇਗੀ, ਜਿਹਦੇ ਤੇ ਵੀ ਹੱਥ ਰੱਖਣਗੇ, ਅਸੀਂ ਉਹਦੇ ਨਾਲ ਚੱਲਾਂਗੇ। ਔਰ ਕੋਈ ਮੈਂ ਦੂਜੀ ਗੱਲ ਕਲੀਅਰ ਕਰਨਾ ਚਾਹੁੰਦਾ, ਕੋਈ ਧੜੇਬੰਦੀ ਨਹੀਂ ਹੈ। ਦੇਖੋ, ਹਰ ਐਮਐਲਏ, ਹਰ ਕਿਸੇ ਬੰਦੇ ਦੇ ਨਾਲ ਉਹਦੇ ਆਪਣੇ ਕੌਂਸਲਰ ਜੁੜੇ ਹੁੰਦੇ ਨੇ ਔਰ ਹਰ ਕਿਸੇ ਦਾ ਰਾਈਟ ਵੀ ਬਣਦਾ ਹੈ। ਕੋਈ ਸੀਨੀਅਰ ਹੈ, ਉਹਦਾ ਰਾਈਟ ਬਣਦਾ ਹੈ ਮੇਅਰ ਦੀ ਇਲੈਕਸ਼ਨ ਵਾਸਤੇ ਜਾਂ ਉਹ ਚਾਹਵਾਨ ਹੁੰਦਾ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਧੜੇਬੰਦੀ 'ਚ ਵੰਡੇ ਗਏ ਹਾਂ। ਹਰ ਕਿਸੇ ਐਮਐਲਏ ਨੇ ਆਪਣੇ ਬੰਦੇ ਦੀ ਗੱਲ ਕਰਨੀ ਹੈ, ਉਹਨੇ ਆਪਣੇ ਬੰਦੇ ਦੀ ਆਵਾਜ਼ ਚੁੱਕਣੀ ਹੈ, ਉਹ ਸਾਰੇ ਕਰ ਰਹੇ ਨੇ, ਕੋਈ ਗੱਲ ਨਹੀਂ। ਪਰ ਇੱਕ ਗੱਲ ਹੈ, ਜਦੋਂ ਵੀ ਕੋਈ ਅੱਗੇ ਆਉਣ ਵਾਲੇ ਟਾਈਮ 'ਚ ਲੋੜ ਪਏਗੀ, ਸਾਰੇ ਅਸੀਂ ਇਕੱਠੇ ਹੋਵਾਂਗੇ, ਚਾਹੇ ਉਹ ਡਾਕਟਰ ਰਾਜਕੁਮਾਰ ਵੇਰਕਾ ਜੀ ਨੇ, ਚਾਹੇ ਸੋਨੀ ਸਾਹਿਬ ਨੇ, ਚਾਹੇ ਬਲੌਰੀਆ ਸਾਹਿਬ ਨੇ, ਚਾਹੇ ਕੋਈ ਵੀ ਲੀਡਰ ਹੈ, ਚਾਹੇ ਸਾਰੇ ਇਕੱਠੇ ਹੋਵਾਂਗੇ। ਕੋਈ ਧੜੇਬੰਦੀ ਕੋਈ ਨਜ਼ਰ ਨਹੀਂ ਹੈ।
ਪਰ ਜਦੋਂ ਪਹਿਲੀ ਮੀਟਿੰਗ ਹੁੰਦੀ, ਤੁਸੀਂ ਸੱਦਦੇ ਹੋ, ਪਹਿਲੀ ਮੀਟਿੰਗ ਸੱਦਦੀ ਹੈ ਜਿਹੜੀ, ਪੱਪੂ ਹੋਰੀਂ ਵੀ ਸਾਰਿਆਂ ਨੂੰ ਦੱਸਿਆ ਜਾ ਰਿਹਾ ਕਿ ਸਾਰਿਆਂ ਨੂੰ ਫੋਨ ਕਰਕੇ ਬੁਲਾਉਂਦੇ ਨੇ, ਉਹ 'ਚੋਂ ਕਾਫੀ ਐਬਸੈਂਟ ਰਹਿ ਜਾਂਦੇ ਨੇ, ਉਹਦੇ ਨਾਲ ਕਾਫੀ ਕੰਨ ਖੜੇ ਹੋ ਜਾਂਦੇ ਲੋਕਾਂ ਦੇ ਕਿ ਯਾਰ ਇਹ ਕਿਉਂ ਨਹੀਂ ਆ, ਪਹਿਲੀ ਮੀਟਿੰਗ ਦੇ ਵਿੱਚ ਹੀ ਇਕੱਠੇ ਕਿਉਂ ਨਹੀਂ ਹੋਏ?
ਦੇਖੋ ਦੇਖੋ, ਜਿਹੜੇ ਸਾਡੇ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਨੈਸ਼ਨਲ ਪੱਪੂ ਜੀ, ਉਹਨਾਂ ਨੇ ਮੀਟਿੰਗ ਕਾਲ ਕੀਤੀ ਸੀ ਸਿਰਫ ਇਲੈਕਟਿਡ ਜਿਹੜੇ ਕਾਉਂਸਲਰ ਹੈ, ਇੱਕ ਵਾਰੀ ਸਾਰਿਆਂ ਨੂੰ ਵਨ ਟੂ ਵਨ ਇੱਕ ਵਾਰੀ ਮਿਲ ਲੈਣ ਤਾਂ ਔਰ ਸਾਰਿਆਂ ਨੂੰ ਇੱਕ ਹੁੰਦਾ ਕਿ ਚਲੋ ਇੱਕ ਵਾਰੀ ਫਸਟ ਮੀਟਿੰਗ। ਉਹਨਾਂ ਨੇ ਕੋਈ ਇਦਾਂ ਦੀ ਨਹੀਂ ਸੀ ਕਿ ਉਹਨੂੰ ਬੁਲਾਇਆ ਜਾਂ ਉਹਨੂੰ ਨਹੀਂ ਬੁਲਾਇਆ। ਕੁਝ ਕਾਉਂਸਲਰ ਆ ਗਏ, ਕੁਝ ਨਹੀਂ ਆਏ। ਉਹਦੇ 'ਚ ਕੋਈ ਇਹ ਵੀ ਨਹੀਂ ਸੀ ਕਿ ਇਕੱਲੇ ਕਾਉਂਸਲਰ ਬੁਲਾਏ ਗਏ, ਸਾਰੇ ਵਰਕਰ ਵੀ ਬੁਲਾਏ ਗਏ ਜਿਹੜੇ ਮੇਨ ਮੇਨ ਸੀ, ਸਾਰਿਆਂ ਨੂੰ ਉਹਨਾਂ ਨੇ ਬੁਲਾਇਆ। ਕਈ ਲੋਕ ਆ ਗਏ, ਉਹ- ਕੋਈ ਪ੍ਰੀ ਪਲਾਨਡ ਪ੍ਰੋਗਰਾਮ ਨਹੀਂ ਸੀ। ਜਾਂ ਹੁੰਦਾ ਕਿ ਪਹਿਲਾਂ ਇੱਕ ਦੋ ਦਿਨ ਪਹਿਲਾਂ ਕਿਹਾ ਹੋਇਆ ਫਿਰ ਸਾਰੇ ਕੋਈ ਬੰਦਾ ਬਾਹਰ ਗਿਆ ਸੀ, ਕਿਉਂਕਿ ਨਵੀਂ ਨਵੀਂ ਇਲੈਕਸ਼ਨ ਲੜੀ। ਮੈਂ ਦੋ ਤਿੰਨ ਕਾਉਂਸਲਰ ਤੇ ਵੈਸੀ ਗੱਲ ਹੋਈ, ਉਹ ਕੋਈ ਮੱਥਾ ਟੇਕਣ ਗਿਆ ਹੋਇਆ, ਕੋਈ ਆਪਣੇ ਰਿਸ਼ਤੇਦਾਰਾਂ ਵੱਲ ਗਿਆ, ਕਿਸੇ ਵੱਲ ਕੋਈ ਫੰਕਸ਼ਨ, ਸਾਰੇ ਕੋਈ ਨਾ ਕੋਈ ਕਿਤੇ ਬਿਜ਼ੀ ਸੀ। ਕੋਈ ਇਦਾਂ ਦੀ ਗੱਲ ਨਹੀਂ ਸੀ। ਉਹ ਮੀਡੀਆ 'ਚ ਉਹਨੂੰ ਗਲਤ ਮੈਸੇਜ ਤਰੀਕੇ ਨਾਲ ਕੀਤਾ ਗਿਆ, ਪਰ ਸਾਰੀ ਕਾਂਗਰਸ ਇਕੱਠੀ ਹੈ, ਸਾਰੇ ਕਾਉਂਸਲਰ ਇਕੱਠੇ ਹੈ, ਸਾਰੇ ਸੀਨੀਅਰ ਲੀਡਰ ਇਕੱਠੇ ਨੇ, ਕੋਈ ਇਦਾਂ ਦੀ ਧੜੇਬੰਦੀ ਨਹੀਂ ਹੈ।
ਆਪਾਂ ਇੰਡੀਪੈਂਡੈਂਟ ਕਿਉਂ ਨਹੀਂ ਰਲਾ ਸਕੇ?
ਸਾਨੂੰ ਮੈਨੂੰ ਲੱਗਾ ਸੀ ਸਾਨੂੰ ਜ਼ਰੂਰਤ ਹੀ ਨਹੀਂ ਪਏਗੀ ਜੀ ਇੰਡੀਪੈਂਡੈਂਟ, ਇੰਨੀ ਕੋਈ ਸਾਨੂੰ ਜ਼ਰੂਰਤ ਨਹੀਂ ਹੈ। ਅਸੀਂ ਫਿਰ ਉਹ ਗੱਲ ਕਰਾਂਗੇ, ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ ਹੈ।
ਨਹੀਂ, ਮੈਂਡੇਟ ਦੇਖੋ, ਉਹ ਤੇ ਅ, ਜਿਹੜੇ I think ਪੰਤਾਲੀ ਨੀਡਡ ਕਿੰਨੇ ਚਾਹੀਦੇ ਹਨ?
ਕਾਂਗਰਸ- ਹਾਂ, ਪੰਤਾਲੀ।
ਪੰਤਾਲੀ ਨੀਡਡ, ਤੁਹਾਡੇ ਕੋਲ ਇਕਤਾਲੀ ਹੈ।
ਜੀ। ਇਕਤਾਲੀ ਹੈ।
ਹਨਾ, ਕੁਝ ਹੋਰ ਤੇ ਕੈਂਡੀਡੇਟ ਤੁਹਾਨੂੰ ਚਾਹੀਦੇ ਹੈ ਨਾ ਜਿਹੜੇ ਵਿਨਰ ਹੈ, ਹਨਾ?
ਹੁਣ ਦੇਖੋ, ਜਿਸ ਦਿਨ,
ਪੰਜ ਚਾਰ ਹੋਰ ਚਾਹੀਦੇ ਆ ਹਨਾ? ਜੇ ਇੰਡੀਪੈਂਡੈਂਟ ਨਾ ਜਾਂਦੇ ਉਧਰ ਤੇ ਇੰਡੀਪੈਂਡੈਂਟ ਤੁਸੀਂ ਤੇ ਫਿਰ ਫਿਰ ਕੋਈ ਐਡਾ ਇਸ਼ੂ ਨਹੀਂ ਸੀ।
ਹੱਲੇ ਹੱਲੇ ਸਾਰੇ ਇੰਡੀਪੈਂਡੈਂਟ ਗਏ ਨਹੀਂ।
ਤੁਹਾਨੂੰ ਲੱਗਦਾ ਹਾਰਸ ਟ੍ਰੇਡਿੰਗ ਹੋ ਰਹੀ ਹੈ?
ਦੇਖੋ, ਉਹ ਆਪੋਜੀਸ਼ਨ ਵਾਲਿਆਂ ਨੂੰ ਉਹਨਾਂ ਨੇ ਤੇ ਕਰ ਹੀ ਰਹੇ ਨੇ। ਉਹ ਸਾਡੇ ਸਿਟਿੰਗ ਕਾਉਂਸਲਰ ਜਿਹੜੇ ਪਾਰਟੀ ਦੇ, ਉਹਨਾਂ ਕੋਲ ਵੀ ਜਾ ਰਹੇ, ਉਹਨਾਂ ਨੂੰ ਵੀ ਕੋਈ ਲਾਲਚ ਦੇ ਰਹੇ ਨੇ। ਇਹਦੇ ਸਾਰਿਆਂ ਨੂੰ ਹੀ deputy mayor, senior deputy mayor, ਕਿਸੇ ਨੂੰ ਚੇਅਰਮੈਨ ਹੀ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਕਿ ਦ- ਪੋਸਟਾਂ ਦੇ ਤਿੰਨ ਨੇ, ਇੱਕ ਮੇਅਰ ਦੀ, ਇੱਕ ਡਿਪਟੀ ਮੇਅਰ, ਇੱਕ ਸੀਨੀਅਰ, ਔਰ ਜਿਹਦੇ ਕੋਲ ਵੀ ਜਾਂਦੇ ਸਾਰਿਆਂ ਨੂੰ ਹੀ ਵੰਡੀ ਜਾ ਰਹੇ ਨੇ। ਇਹ ਆਮ ਆਦਮੀ ਪਾਰਟੀ ਵਾਲੇ ਕਿ ਸਾਡੇ ਕੋਲ ਆ ਜਾਓ, ਪਰ ਕੋਈ ਇਹਨਾਂ ਦੀ ਗੱਲਾਂ 'ਚ, ਇਹਨਾਂ ਦੇ ਇਸ ਗੱਲਾਂ 'ਚ ਆਉਣ ਵਾਲਾ ਨਹੀਂ। ਹੁਣ ਇਹਨਾਂ ਦੇ ਝੂਠ ਲੋਕਾਂ ਨੇ ਦੇਖ ਲਿਆ ਤਿੰਨ ਸਾਲਾਂ 'ਚ। ਤੇ ਦੇਖੋ, ਇਹਨਾਂ ਨੇ ਕੋਈ ਇੱਕ ਸਿੰਗਲ ਕੰਮ ਵੀ ਜਿਹੜਾ ਲੋਕਾਂ ਨਾਲ ਵਾਅਦਾ ਕੀਤਾ, ਉਹ ਕੀਤਾ ਨਹੀਂ। ਹੁਣ ਲੋਕੀ ਬੜੇ ਸਿਆਣੇ ਨੇ, ਖਾਸ ਕਰਕੇ ਜਿਹੜੇ ਕਾਉਂਸਲਰ ਬਣੇ ਨੇ, ਜਿਨ੍ਹਾਂ ਨੇ ਲੋਕਾਂ ਨੂੰ ਜਿਤਾਇਆ ਹੈ, ਉਹ ਇਹਨਾਂ ਦੀ ਗੱਲਾਂ 'ਚ ਨਹੀਂ ਆਉਣ ਵਾਲੇ। ਔਰ ਫਿਰ ਇੱਕ ਗੱਲ ਕਵਾਂਗਾ, ਤੁਸੀਂ ਇੰਡੀਪੈਂਡੈਂਟ ਦੀ ਗੱਲ ਕੀਤੀ ਹੈ, ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਕਾਂਗਰਸ ਆਪਣਾ ਮੇਅਰ ਬਣਾਏਗੀ, ਆਪਣਾ ਹਾਊਸ ਬਣਾਏਗੀ, ਜਲਦੀ ਬਣਾਏਗੀ। ਬਸ ਅਸੀਂ ਵੇਟ ਕਰ ਰਹੇ ਹਾਂ ਆਪਣਾ ਨੋਟੀਫਿਕੇਸ਼ਨ।
ਪਰ ਚਾਰ ਹੋਰ ਕਿੱਥੋਂ ਲਿਆਓਗੇ?
ਉਹ ਜਿਸ ਦਿਨ VOTING ਹੋਏਗੀ, ਉਸ ਦਿਨ ਤੁਹਾਨੂੰ ਪਤਾ ਲੱਗ ਜਾ। ਤੁਸੀਂ ਉੱਥੇ ਹੋਣਾ, ਤੁਸੀਂ ਕਰੋਗੇ ਕਲੀਅਰ।
ਹਾਰਸ ਟ੍ਰੇਡਿੰਗ ਤੁਹਾਡੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ ਨਹੀਂ, ਸਾਨੂੰ ਜ਼ਰੂਰਤ ਨਹੀਂ, ਸਾਨੂੰ ਜ਼ਰੂਰਤ ਹੀ ਨਹੀਂ ਪਏਗੀ। ਇਹ ਸਾਡੇ ਸਾਡੀ ਤਿਆਰੀ ਹੈ, ਸਾਡੀ ਪੂਰੀ ਤਿਆਰੀ ਹੈ। ਤੁਸੀਂ ਪੰਤਾਲੀ ਦੀ ਗੱਲ ਕਰ ਰਹੇ ਹੋ, ਅਸੀਂ ਪੰਜਾਹ ਪਲੱਸ ਤੇ ਤੁਹਾਨੂੰ ਉਹ ਦਿਨ ਆਪਣੇ ਫੇਵਰ 'ਚ, ਕਾਂਗਰਸ ਦੀ ਫੇਵਰ 'ਚ VOTING ਕਰਾ ਕੇ ਦਾਂਗੇ। ਸਾਡੀ ਪੂਰੀ ਤਿਆਰੀ ਹੈ।
ਆਪਣੀ ਆਪਣੀ ਵਿਦਇਨ ਦਾ ਪਾਰਟੀ ਤੁਹਾਡਾ ਇਸ ਚੀਜ਼ ਤੇ ਕੰਸੈਂਟ ਬਣ ਰਹੀ ਹੈ ਵੀ ਕਿਹੜਾ ਨਾਂ ਇੱਕ ਹੋਏਗਾ, ਕਿ ਜਾਂ ਉੱਤੇ ਵੀ ਕਿਤੇ ਨਾ ਕਿਤੇ ਡਿਫਰੈਂਸਸ ਹੈਗੇ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈ। ਜਦੋਂ ਵੀ ਨੋਟੀਫਿਕੇਸ਼ਨ ਹੋਏਗੀ, ਉਹਦੇ ਬਾਅਦ 'ਚ ਸਾਨੂੰ ਟਾਈਮ ਮਿਲਦਾ ਹੈ ਔਰ ਉਹ ਪਾਰਟੀ ਹਾਈ ਕਮਾਂਡ ਆਲਰੇਡੀ ਉਸ ਚੀਜ਼ ਨੂੰ ਆਪ ਆ ਕੇ ਦੇਖਣਗੇ, ਉਹ ਉਹਨਾਂ ਦਾ ਕੰਮ ਹੈ। ਦੇਖੋ, ਮੈਂ ਹਲੇ ਬਹੁਤ ਜੂਨੀਅਰ ਇਸ ਚੀਜ਼ ਸੇ, ਮੈਂ ਨਹੀਂ ਕਹਿ ਸਕਦਾ ਤੁਹਾਨੂੰ, ਬਟ ਮੈਂ ਫਿਰ ਇਹ ਗੱਲ ਕਵਾਂਗਾ ਕਿ ਜਿਹਨੂੰ ਵੀ party high command, senior leadership ਜਿਹਨੂੰ ਵੀ, ਜਿਹਦੇ ਤੇ ਵੀ ਹੱਥ ਰੱਖਣਗੇ, ਅਸੀਂ ਉਹਦੇ ਨਾਲ ਚੱਲਾਂਗੇ ਔਰ ਪੂਰੇ ਹਾਊਸ ਨੂੰ ਵਧੀਆ ਤਰੀਕੇ ਨਾਲ ਚਲਾਵਾਂਗੇ ਔਰ ਸ਼ਹਿਰ ਦੀ ਸੇਵਾ ਕਰਾਂਗੇ।
ਸ਼ਹਿਰ ਦੀ ਸੇਵਾ ਦੀ ਜੇ ਗੱਲ ਕਰੀਏ ਤਾਂ ਕਾਫੀ ਦੇਰ ਹੋ ਗਈ ਆ, ਅੰਮ੍ਰਿਤਸਰ ਕੋਲ ਮੇਅਰ ਨਹੀਂ ਆ, ਤੇ ਉਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਸ਼ਹਿਰ ਦਾ ਹਾਲਾਤ ਕਿੱਦਾਂ ਦੇ ਦੇਖ ਰਹੇ ਹੋ?
ਦੇਖੋ, ਬਹੁਤ ਵੱਡਾ ਫੇਲਿਅਰ ਹੈ ਆਮ ਆਦਮੀ ਪਾਰਟੀ ਦਾ ਕਿ ਦੋ ਸਾਲ ਹੋ ਗਏ ਇਲੈਕਸ਼ਨ ਨਹੀਂ ਕਰਾ ਪਾਏ ਸੀ। ਅੱਜ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ, ਉਹਨਾਂ ਦੀ ਡਾਇਰੈਕਸ਼ਨ ਆਉਂਦੀ ਤੇ ਇਹ ਵੀ ਇਲੈਕਸ਼ਨ ਮੈਨੂੰ ਲੱਗਦਾ ਸੀ ਇਹ ਕਰਾਉਂਦੇ ਨਹੀਂ ਸੀ, ਇਹਨਾਂ ਨੇ ਕਰਾਣੀ ਨਹੀਂ ਸੀ। ਦੋ ਸਾਲ ਬਾਅਦ ਕੋਰਟ ਦੀ ਡਾਇਰੈਕਸ਼ਨ ਦੇ ਨਾਲ ਇਹ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਕਾਉਂਸਲਰਸ ਦੀ ਹੋਈ ਹੈ ਔਰ ਲੋਕਾਂ ਨੂੰ ਬਹੁਤ ਇਸ ਵੇਲੇ ਮੁਸ਼ਕਿਲ ਜਿਹੜੀ ਹੈ ਸ਼ਹਿਰ ਦੀ ਹੈ। ਮੈਂ ਜਿਹੜੀ ਪਹਿਲੇ ਵੀ ਗੱਲ ਗੱਲ ਕੀਤੀ ਹੈ ਤੁਹਾਡੇ ਨਾਲ ਕਿ ਸ਼ਹਿਰ ਦੀ ਸਾਫ਼ ਸਫਾਈ ਦੇ ਰਿਗਾਰਡਿੰਗ ਤੁਸੀਂ ਦੇਖੋ, ਹਰ ਚੌਂਕ 'ਚ, ਚਾਹੇ ਉਹ ਕੋਈ ਮੇਨ ਏਰੀਆ ਲੈ ਲਓ, ਲਾਰੈਂਸ ਰੋਡ ਦੇਖ ਲਓ, ਰਣਜੀਤ ਐਵਨਿਊ, ਜਿਹੜੇ ਪੌਸ਼ ਮੈਂ ਕਹਿੰਦਾ, ਜਿਹੜੇ ਵਧੀਆ ਸ਼ਹਿਰ ਦੇ ਸਿਵਲ ਲਾਈਨ ਏਰੀਆ, ਸਾਰਾ ਸ਼ਹਿਰ ਗੰਦਗੀ ਨਾਲ, ਕੂੜੇ ਦੇ ਢੇਰ ਲੱਗੇ ਨੇ, ਗਾਰਬੇਜ ਲੱਗਾ ਹੋਇਆ ਹੈ, ਕੋਈ ਚੁੱਕਣ ਵਾਲਾ ਨਹੀਂ, ਕਿਉਂਕਿ ਅਫਸਰਾਂ ਨੂੰ ਮੈਂ ਸਮਝਦਾ ਕੋਈ ਫਰਕ ਨਹੀਂ ਪੈਂਦਾ।
ਇੱਕ ਕਾਉਂਸਲਰ ਹੈ ਜਿਹੜਾ ਸ਼- ਆਪਣੀ ਵਾਰਡ ਦੀ ਸੇਵਾ ਕਰਦਾ, ਕਿਉਂਕਿ ਉਹਨੇ ਹਰ ਸਾਲ ਡੇਢ ਸਾਲ ਬਾਅਦ ਲੋਕਾਂ 'ਚ ਵੋਟਾਂ ਮੰਗਣ ਜਾਣਾ ਹੈ। ਕਾਉਂਸਲਰ ਇਲੈਕਸ਼ਨ ਖਤਮ ਹੋਈ ਹੈ ਤੇ ਦੋ ਡੇਢ ਦੋ ਸਾਲ ਬਾਅਦ ਸਾਡੀ ਐਮਐਲਏ ਇਲੈਕਸ਼ਨ ਆ ਰਹੀ ਹੈ, ਉਹ ਖਤਮ ਹੋਣੀ ਹੈ, ਉਹਦੇ ਬਾਅਦ ਚੋਂ ਮੈਂਬਰ ਪਾਰਲੀਮੈਂਟ ਇਲੈਕਸ਼ਨ।
ਜੀ।
ਔਰ ਕਾਉਂਸਲਰ ਹੀ ਐਸਾ ਇੱਕ ਬੰਦਾ ਹੁੰਦਾ ਹੈ ਜਿਹੜਾ ਬੂਥ ਨੂੰ ਸੰਭਾਲਦਾ ਹੈ, ਚਾਹੇ ਉਹ ਐਮਐਲਏ ਇਲੈਕਸ਼ਨ ਆ, ਉਹਨੇ ਬੂਥਾਂ ਤੇ ਬੈਠਣਾ ਹੁੰਦਾ, ਉਹਨੇ ਆਪਣੇ ਵਰਕਰਾਂ ਨੂੰ ਬਿਠਾਉਣਾ ਹੁੰਦਾ। ਐਮਪੀ ਇਲੈਕਸ਼ਨਾਂ 'ਚ ਵੀ ਉਹ ਵੀ ਕਾਉਂਸਲਰ ਦੀ ਹੀ ਰਿਸਪੌਂਸਿਬਿਲਟੀ ਬਣਦੀ ਹੈ, ਬੂਥਾਂ ਦੇ ਬੰਦਿਆਂ ਨੂੰ, ਵਰਕਰਾਂ ਨੂੰ ਐਕਟਿਵ ਕਰਨਾ, ਬਿਠਾਣਾ, ਅੰਦਰ ਬਿਠਾਣਾ, ਬਾਹਰ ਬਿਠਾਣਾ। ਉਹ ਕਾਉਂਸਲਰ ਦੇਖੋ, ਲੋਕਾਂ ਦਾ ਇੱਕ ਮੈਂ ਸਮਝਦਾ ਫ੍ਰੀ ਦਾ ਸੇਵਾਦਾਰ ਮਿਲ ਜਾਂਦਾ ਹੈ ਕਾਉਂਸਲਰ, ਇੱਕ ਵਾਰ ਵੋਟਾਂ ਪੈ ਜਾਣ।
Exactly.
ਸਵੇਰੇ ਉੱਠਣਾ ਹੈ ਉਹਨੇ, ਲੋਕਾਂ ਨੇ ਉਹਦੇ ਸੀਵਰ ਬੰਦ ਹੋ ਗਿਆ, ਕਿਸੇ ਦੇ ਘਰ ਪਾਣੀ ਨਹੀਂ ਆ ਰਿਹਾ, ਲਾਈਟ ਬੰਦ ਹੋ ਗਈ, ਕਿਸੇ ਨੂੰ ਕੋਈ ਵੀ ਪ੍ਰੋਬਲਮ ਆ ਗਈ, ਉਹਨਾਂ ਨੇ ਸਭ ਤੋਂ ਪਹਿਲਾਂ ਕਾਉਂਸਲਰ ਨੂੰ ਫੋਨ ਕਰਨਾ ਹੁੰਦਾ ਹੈ। ਔਰ ਕਾਉਂਸਲਰ ਇੱਕ ਅਹਿਮ ਰੋਲ ਪਲੇ ਕਰਦਾ ਹੈ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ, ਆਪਣੀ ਵਾਰਡ ਵਾਸਤੇ। ਲੋਕਾਂ ਨੂੰ ਉਹਦੇ ਤੇ ਇਤਬਾਰ ਹੁੰਦਾ ਹੈ ਕਿ ਅਸੀਂ ਇਹਨੂੰ ਕਾਉਂਸਲਰ ਬਣਾਤਾ, ਇਹ ਸਾਡੀ ਸੇਵਾ 'ਚ ਹਾਜ਼ਰ ਰਹੇਗਾ। ਉਹਦੇ ਬਿਨਾਂ ਸ਼ਹਿਰ ਨਹੀਂ ਚੱਲ ਸਕਦਾ ਕਾਉਂਸਲਰ ਬਿਨਾਂ, ਕਿਉਂਕਿ ਮੈਂ ਕਹਿਣਾ ਇਹ 'ਚ ਕਹਿਣਾ 'ਚ ਕੋਈ ਗੁਰੇਜ਼ ਨਹੀਂ, ਦੋ ਸਾਲ 'ਚ ਕਾਰਪੋਰੇਸ਼ਨ ਦੇ ਕਿਸੇ ਵੀ ਅਫਸਰ ਨੇ, ਚਾਹੇ ਉਹ ਕਾਰਪੋਰੇਸ਼ਨ ਕਮਿਸ਼ਨਰ ਸੀ, ਚਾਹੇ ਕੋਈ ਹੋਰ ਸੀ, ਇਹਨਾਂ ਨੇ ਕੋਈ ਸ਼ਹਿਰ ਦੀ ਸਫਾਈ ਵੱਲ ਕੋਈ ਇੱਕ ਪਰਸੈਂਟ ਪੇਨ ਨਹੀਂ ਲਿੱਤੀ ਕਿ ਇਹ ਗੁਰੂ ਦੀ ਨਗਰੀ ਹੈ ਜਿੱਥੇ ਪੂਰੇ ਵਰਲਡ ਤੋਂ ਟੂਰਿਸਟ ਇੱਥੇ ਅੰਮ੍ਰਿਤਸਰ ਸ਼ਹਿਰ 'ਚ ਆਉਂਦਾ ਹੈ, ਪੂਰੇ ਇੰਟਰਨੈਸ਼ਨਲ ਲੈਵਲ ਤੇ ਇੱਥੇ ਲੋਕ ਆਉਂਦੇ ਨੇ। ਸਾਡਾ ਤੇ ਸ਼ਹਿਰ ਮੈਂ ਸਮਝਦਾ ਹੈ ਹੀ ਟੂਰਿਜ਼ਮ ਤੇ ਡਿਪੈਂਡੈਂਟ।
ਬਿਲਕੁਲ।
ਜੇ ਇੱਥੇ ਇਕਨੋਮੀ ਜਿਹੜੀ ਸਾਡੀ ਅੰਮ੍ਰਿਤਸਰ ਦੀ, ਜੇ ਵਪਾਰ ਹੈ, ਲੋਕਾਂ ਦਾ ਘਰ ਕਾਰੋਬਾਰ ਚੱਲਦਾ, ਉਹ ਮੋਸਟਲੀ ਟੂਰਿਜ਼ਮ ਤੇ ਡਿਪੈਂਡੈਂਟ। ਇੰਡਸਟਰੀ ਤੇ ਰਹੀ ਨਹੀਂ ਸਾਡੇ ਇੱਥੇ, ਇੰਡਸਟਰੀ ਤੇ ਖਤਮ ਹੀ ਹੋ ਗਈ, ਇੰਡਸਟਰੀ ਨੂੰ ਕਿਸੇ ਨੇ ਪ੍ਰਮੋਟ ਹੀ ਨਹੀਂ ਕੀਤਾ। ਹੁਣ ਜੇ ਟੂਰਿਜ਼ਮ ਨੂੰ ਪ੍ਰਮੋਟ ਅਸੀਂ ਡਾਊਨ ਜਾਣ ਦਿਆਂਗੇ ਤੇ ਫਿਰ ਮੈਨੂੰ ਲੱਗਦਾ ਅੰਮ੍ਰਿਤਸਰ ਸ਼ਹਿਰ ਆਉਣ ਵਾਲੇ ਟਾਈਮ 'ਚ ਹੋਰ ਜ਼ਿਆਦਾ ਮੁਸ਼ਕਲ ਹੋ ਜਾਏਗੀ। ਔਰ ਲਾਅ ਐਂਡ ਆਰਡਰ ਤੇ ਤਾਂ ਤੁਸੀਂ ਦੇਖ ਹੀ ਲਿਆ ਹਾਲ ਜੋ ਸਾਡਾ ਪਿਛਲੇ ਤਿੰਨਾਂ ਸਾਲਾਂ 'ਚ, ਜਦੋਂ ਦੀ ਇਹ ਸਰਕਾਰ ਆਈ ਹੈ, ਕੋਈ ਡਰ ਹੀ ਪੁਲਿਸ ਦਾ ਮੁੱਕ ਗਿਆ ਲੋਕਾਂ 'ਚ। ਸੋ ਇਹ ਚੀਜ਼ਾਂ ਵੱਲ ਧਿਆਨ ਦੇਣਾ ਪਏਗਾ ਔਰ ਮੈਨੂੰ ਉਮੀਦ ਹੈ ਕਿ ਹੁਣ ਅਸੀਂ ਆਪਣਾ ਹਾਊਸ ਬਣਾਉਣ ਜਾ ਰਹੇ ਹਾਂ ਕਾਰਪੋਰੇਸ਼ਨ, ਜਿੱਦਣ ਵੀ ਅਸੀਂ ਓਥ ਲਵਾਂਗੇ ਤੇ ਸ਼ਹਿਰ ਦਾ ਧਿਆਨ ਰੱਖਾਂਗੇ।
ਇੱਕ ਦੱਸੋ ਕਿ am I talking to a budding mayor ਜਾਂ ਮੇਅਰ ਸਾਹਿਬ ਨਾਲ ਗੱਲ ਕਰ ਰਿਹਾ ਹੁਣ ਜਿਹੜੇ ਬਣਨ ਵਾਲੇ ਨੇ?
I am not into that race.
ਹਾਂ।
ਜੋ ਮੈਂ ਪਹਿਲੋਂ ਗੱਲ ਕੀਤੀ ਹੈ, ਜੋ ਪਾਰਟੀ ਹਾਈ ਕਮਾਂਡ ਜਿਹਦੇ ਤੇ ਹੱਥ ਰੱਖੇਗੀ, ਅਸੀਂ ਉਹਦੇ ਨਾਲ ਹੋਵਾਂਗੇ। ਮੈਨੂੰ ਕੋਈ ਇੰਨਾ ਲੰਬਾ ਨਹੀਂ, ਮੈਂ ਪਹਿਲੋਂ ਹੀ ਗੱਲ ਕੀਤੀ ਕਿ ਸ਼ਹਿਰ ਦੀ ਸੇਵਾ ਕਰਨੀ ਹੈ। ਬੀਇੰਗ ਅ ਕਾਉਂਸਲਰ ਵੀ ਕਰ ਸਕਦਾ ਹਾਂ, ਕੋਈ ਹੋਰ ਅਹੁਦਾ ਮਿਲੇਗਾ ਤਾਂ ਫਿਰ ਵੀ ਕਰਾਂਗਾ, ਜੇ ਨਹੀਂ ਵੀ ਮਿਲੇਗਾ ਤੇ ਐਜ਼ ਅ ਕਾਉਂਸਲਰ ਵੀ ਮੈਂ ਸ਼ਹਿਰ ਦੀ ਸੇਵਾ ਕਰ ਸਕਦਾ ਹਾਂ। ਸਾਡੇ ਕੋਲ ਆਪਣੀ ਕਨਸਟੀਚੁਐਂਸੀ ਵੀ ਹੈ ਸੋਨੀ ਸਾਹਿਬ ਵਾਲੀ, ਸੈਂਟਰ ਕਨਸਟੀਚੁਐਂਸੀ ਹੈ, ਉਹ ਸੋਨੀ ਸਾਹਿਬ ਵੀ ਦੇਖਦੇ ਨੇ, ਮੈਂ ਉਹਨਾਂ ਦੇ ਨਾਲ ਹੀ ਹੁੰਦਾ ਹਾਂ। ਉਹਦੇ 'ਚ ਵੀ I am very much satisfied.
Okay, ਮੰਨ ਲਓ ਆਪਾਂ ਕਹਿ ਦਈਏ ਕਿ ਕੱਲ ਨੂੰ ਨੋਟੀਫਿਕੇਸ਼ਨ ਹੋ ਜਾਂਦਾ ਸਰਕਾਰ ਵੱਲੋਂ, VOTING ਹੋ ਜਾਂਦੀ, ਸਾਰਾ ਕੁਝ ਹੋ ਜਾਂਦਾ, ਤੁਸੀਂ ਮੇਅਰ ਡਿਕਲੇਅਰ ਕਰ ਦਿੱਤੇ ਜਾਂਦੇ ਹੋ। ਉਸ ਤੋਂ ਬਾਅਦ ਤੁਹਾਡੀਆਂ ਪ੍ਰਾਇਓਰਟੀਜ਼ ਕਿਹੜੀਆਂ ਰਹਿਣਗੀਆਂ? ਕੀ ਅ, ਕਿਉਂਕਿ ਲੋਕਾਂ ਨੇ ਤੇ ਆਪਣਾ ਫਤਵਾ ਦੇ ਦਿੱਤਾ, ਸਾਰੇ ਕਾਉਂਸਲਰਸ ਬਣਾ ਦਿੱਤੇ, ਪਰ ਹੁਣ ਮੇਅਰ ਬਣਨਾ ਜਿਹੜਾ ਇਹ ਤੁਹਾਡਾ ਕਾਉਂਸਲਰਸ ਦਾ ਕੰਮ ਹੈ ਕਿ ਮੇਅਰ ਕਿਹੜਾ ਬਣਨਾ, ਜਾਂ ਤੁਹਾਡਾ ਆਪਣੇ ਪਾਰਟੀ ਦਾ ਫੈਸਲਾ ਹੋਣਾ, ਉਹਦੇ ਮੁਤਾਬਕ ਬਣਨਾ।
ਕਿਹੜਾ ਵਿਜ਼ਨ ਰੱਖਿਆ ਤੁਸੀਂ ਸਾਹਮਣੇ ਵੀ ਕਿ ਕਿਸ ਤਰ੍ਹਾਂ ਦੀ ਤਿਆਰੀ ਹੋ ਸਕਦੀ ਤੁਹਾਡੀ?
ਮੇਅਰ, ਫਿਰ ਉਹੀ ਗੱਲ ਕਵਾਂਗਾ, ਮੇਅਰ ਬਣਾ ਚਾਹੇ ਨਾ ਬਣਾ, ਸ਼ਹਿਰ ਦੀ ਸੇਵਾ ਕਰਾਂਗੇ।
ਹਾਂ। ਜੇ ਮੈਂ ਕਹਿੰਦਾ ਬਣ ਗਏ ਤੁਸੀਂ ਤੇ ਫਿਰ ਤੁਸੀਂ
ਚੈਲੰਜਸ ਬਹੁਤ ਹੈ। ਕਾਰਪੋਰੇਸ਼ਨ ਚਲਾਉਣਾ ਕੋਈ ਈਜ਼ੀ ਟਾਸਕ ਨਹੀਂ ਹੈ, ਕਿਉਂਕਿ ਪਿਛਲੇ ਤਿੰਨ ਸਾਲ ਤੋਂ ਕਾਰਪੋਰੇਸ਼ਨ, ਦੋ ਸਾਲਾਂ ਤੋਂ ਜਦੋਂ ਦੀ ਸਾਡੀ ਕਾਰਪੋਰੇਸ਼ਨ ਖਤਮ ਹੋਈ, ਉਸ ਤੋਂ ਬਾਅਦ 'ਚ ਉਹਨੂੰ ਕੰਟੀਨਿਊ ਕਰਨਾ, ਟਰੈਕ ਤੇ ਲਿਆਉਣਾ ਬੜਾ ਔਖਾ ਹੋਏਗਾ।
ਕੰਡਿਆਂ ਦਾ ਤਾਜ ਹੈ।
ਬਿਲਕੁਲ ਹੈਗਾ, ਬਿਲਕੁਲ ਹੈ। ਇਟਸ ਕੋਈ ਈਜ਼ੀ ਨਹੀਂ ਹੋਏਗਾ। It's a very tough task this time for anyone. Now it's not for me only, like ਕਿ ਮੈਂ ਹੀ ਇਕੱਲਾ, ਜਿਹੜਾ ਵੀ ਉਸ ਕੁਰਸੀ ਤੇ ਬੈਠੇਗਾ, ਮੈਂ ਇਹ ਕਹਾਂਗਾ ਕਿ ਐਕਸਪੀਰੀਅੰਸ ਬੰਦਾ ਬੈਠੇ, ਜਿਹਨੂੰ ਸ਼ਹਿਰ ਦੇ ਕੰਮ ਕਰਨ ਦਾ ਪਤਾ ਹੋਏ, ਜਿਹਨੂੰ ਲੋਕਾਂ ਨੂੰ, ਜਿਸ ਬੰਦੇ ਨੂੰ ਸ਼ਹਿਰ ਦੀ ਨੌਲੇਜ ਹੋਵੇ ਕਿ ਕੰਮ ਕਰਾਉਣਾ ਕਿੱਦਾਂ ਹੈ ਔਰ ਨੀਚੇ ਵਾਲੀ ਟੀਮ ਕੋ, ਅਫਸਰਾਂ ਕੋ ਕੰਮ ਕਿੱਦਾਂ ਕਰਾਇਆ ਜਾਣਾ, ਉਹ ਉਹ ਲੀਡਰਸ਼ਿਪ ਨੇ ਫਾਈਨਲ ਕਰਨਾ ਹੈ। ਉਹ ਦੇਖਣਗੇ ਸਾਡੀ ਸੀਨੀਅਰ ਲੀਡਰਸ਼ਿਪ, ਹਾਈ ਕਮਾਂਡ ਔਰ ਕਾਉਂਸਲਰਸ, ਉਹਨਾਂ ਦੀ ਰਾਏ ਲਿੱਤੀ ਜਾਣੀ ਜ਼ਰੂਰੀ ਹੈ। ਕਾਉਂਸਲਰਸ ਦੀ ਰਾਏ ਲੈਣਗੇ, ਜਿਹਨੂੰ ਵੀ ਸਾਰੇ ਸਹਿਮਤੀ ਕਰਨਗੇ ਉਹਨੂੰ ਮੇਅਰ ਬਣਾਉਣ, ਜਿਹੜਾ ਮੈਂ ਸਮਝਦਾ ਕਿ ਸ਼ਹਿਰ ਚਲਾ ਸਕੇ, ਅਫਸਰਾਂ ਨੂੰ ਨਾਲ ਲੈ ਕੇ। ਔਰ ਨੀਚੇ ਵਾਲੀ ਟੀਮ ਹੈ, ਚਾਹੇ ਉਹ ਸਫਾਈ ਸੇਵਕ ਹੈ, ਚਾਹੇ ਕੋਈ ਹੋਰ ਨੀਚੇ EMPLOYEE ਹੈ ਕਾਰਪੋਰੇਸ਼ਨ ਦਾ, ਉਹਨਾਂ ਨੂੰ ਕੰਮ ਉਹਨਾਂ ਕੋਲ ਲੈਣਾ ਬੜਾ ਟਫ ਹੈ। ਉਹ ਔਖਾ ਕੰਮ ਹੋਏਗਾ, ਸੌਖਾ ਕੰਮ ਨਹੀਂ ਹੋਏਗਾ।
ਉਹ ਔਖਾ ਕੰਮ ਇਸ ਕਰਕੇ ਵੀ ਹੋ ਸਕਦਾ ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ, ਐਮਐਲਏ ਵੀ ਸਾਰੇ ਉਹਨਾਂ ਦੇ ਆ, ਤੇ ਉਹ ਅਫਸਰਸ਼ਾਹੀ ਤੇ ਉਹ ਚੀਜ਼ ਚਲਾਣੀ, ਉਸ ਚੀਜ਼ ਨੂੰ, ਉਸ ਕੰਮਾਂ ਨੂੰ ਕਢਾਉਣਾ ਔਖਾ ਕੰਮ ਹੋ ਸਕਦਾ।
ਨਹੀਂ, ਨੋ ਡਾਊਟ ਔਖਾ ਹੋਏਗਾ, ਬਟ ਮੈਂ ਇਹ ਗੱਲ ਕਲੀਅਰ ਕਰਨਾ ਚਾਹਾਂਗਾ ਕਿ ਸਾਡਾ ਹਾਊਸ ਦਾ ਇੱਕ ਆਪਣਾ ਬਜਟ ਹੁੰਦਾ ਹੈ। ਸਾਡਾ ਇੱਕ ਆਪਣਾ ਬਜਟ, ਅਸੀਂ ਹਾਊਸ ਵੱਲੋਂ ਅ, ਆਪਣਾ ਬਜਟ ਪੇਸ਼ ਕਰਦੇ ਹਾਂ। ਸਾਡਾ ਅਸੀਂ ਲੋਕਾਂ ਕੋਲ ਟੈਕਸ ਲੈਂਦੇ ਹਾਂ, ਕਾਰਪੋਰੇਸ਼ਨ ਲੋਕਾਂ ਕੋਲ ਟੈਕਸ ਲੈਂਦੀ ਹੈ, ਪ੍ਰਾਪਰਟੀ ਟੈਕਸ ਲੈਂਦੀ ਹੈ, ਵਾਟਰ ਪਾਣੀ ਦਾ ਲੈਂਦੀ ਹੈ, ਸੀਵਰੇਜ ਦਾ ਲੈਂਦੀ ਹੈ, ਕਮਰਸ਼ੀਅਲ ਬਹੁਤ ਸਾਰੇ ਟੈਕਸ ਜਿਹੜੇ ਆ। ਸਾਡਾ ਕੋਈ ਪੰਜ ਸੱਤ ਸੌ ਕਰੋੜ ਰੁਪਏ ਦਾ ਬਜਟ ਹੈ ਕਾਰਪੋਰੇਸ਼ਨ ਦਾ, ਜਿਹਦੇ ਨਾਲ ਅਸੀਂ ਲੋਕਾਂ ਦੀ ਡਿਵੈਲਪਮੈਂਟ ਕਰਦੇ ਹਾਂ। ਜੇ ਲੋਕਾਂ ਕੋਲ ਅਸੀਂ ਪੈਸਾ ਲੈਂਦੇ ਹਾਂ, ਉਹਨੂੰ ਰਿਵਰਟ ਕਰਦੇ ਹਾਂ as a development wise. ਸੋ ਜੇ ਉਹ ਤਰੀਕੇ ਨਾਲ ਅਸੀਂ ਪੈਸਾ ਇਕੱਠਾ ਕਰ ਲੈਂਦੇ ਹਾਂ ਟੈਕਸ ਵਾਲਾ, ਸਾਡੇ ਕੋਲ ਸਫੀਸ਼ੀਐਂਟ ਫੰਡ ਹੁੰਦਾ, ਸਾਨੂੰ ਸਰਕਾਰ ਦੀ ਲੋੜ ਨਹੀਂ ਪੈਂਦੀ ਅ, ਅ, ਕਿ ਉਹਨਾਂ ਕੋਲ ਤਰਲਾ ਮਾਰਨਾ ਪਏਗੀ, ਸਾਨੂੰ ਇਸ ਚੀਜ਼ ਦੀ ਜ਼ਰੂਰਤ ਹੈ। ਫਿਰ ਵੀ ਟਫ ਤੇ ਹੋਏਗਾ। ਆਪਣਾ ਹਾਊਸ ਹੈ, ਹਾਊਸ ਨੇ ਹੀ ਸਾਰੇ ਕੰਮ ਪਾਸ ਕਰਨੇ ਆ, ਹਾਊਸ ਕੋਲ ਆਪਣਾ ਬਜਟ ਹੈ। ਇੱਕ ਲੋਕਲ ਸੈਲਫ ਗਵਰਨਮੈਂਟ ਹੈ ਸਾਡੀ, ਇਹ ਤੀਜੀ ਗਵਰਨਮੈਂਟ ਹੈ ਜਿਹੜੀ ਕਾਰਪੋਰੇਸ਼ਨ ਦੀ ਹੈ ਸਾਡੇ ਕੋਲ ਹੈ। ਅਸੀਂ ਹਾਊਸ ਨੇ ਪਾਸ ਕਰਨਾ ਹੈ, ਕਾਉਂਸਲਰਸ ਨੇ ਪਾਸ ਕਰਨਾ ਹੈ। ਜਿਹੜਾ ਕੰਮ ਇਹ ਪਾਸ ਕਰ ਦੇਣਗੇ, ਮੈਜੋਰਿਟੀ ਪਾਸ ਕਰੇਗੀ, ਉਹ ਕੰਮ ਹੋ ਜਾਏਗਾ, ਕੰਮ ਨਹੀਂ ਰੁਕੇਗਾ, ਕੰਮ ਰੁਕਣ ਨਹੀਂ ਦਿਆ ਕਰੇ।
ਬਹੁਤ ਵਧੀਆ ਜੀ, ਬੜਾ ਮਜ਼ਾ ਆਇਆ ਤੁਹਾਡੇ ਨਾਲ ਗੱਲ ਕਰਕੇ ਔਰ ਮੈਂ ਸੋਚਦਾ ਕਿ ਜਿਹੜੇ ਸਾਡੇ ਦਰਸ਼ਕ ਦੇਖਣਗੇ, ਉਹਨਾਂ ਨੂੰ ਇੱਕ ਤੁਹਾਡਾ ਵ- ਵੱਖਰਾ ਐਸਪੈਕਟ ਜਿਹੜਾ ਅੱਜ ਉਹ ਵੇਖਣ ਨੂੰ ਮਿਲੇਗਾ ਤੇ ਉਮੀਦ ਕਰਦੇ ਹਾਂ ਕਿ ਅ, ਜੋ ਤੁਸੀਂ ਕਹਿ ਰਹੇ ਹੋ ਬਾਰ-ਬਾਰ ਕਿ ਜੋ ਪਾਰਟੀ ਹਾਈ ਕਮਾਂਡ ਕਰੇਗੀ, ਉਮੀਦ ਕਰਦੇ ਹਾਂ ਕਿ ਪਾਰਟੀ ਹਾਈ ਕਮਾਂਡ ਚੰਗਾ ਹੀ ਕਰੇਗੀ। ਠੀਕ ਹੈ ਜੀ, ਸੋ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਜੀ।
ਸੋ ਇਹ ਸੀ ਯੰਗ ਪੋਲੀਟੀਸ਼ੀਅਨ ਅੰਮ੍ਰਿਤਸਰ ਦੇ ਵਿਕਾਸ ਸੋਨੀ ਨਾਲ ਗੱਲਬਾਤ ਕੀਤੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਗੱਲਬਾਤ ਜ਼ਰੂਰ ਪਸੰਦ ਆਈ ਹੋਏਗੀ। ਇਸ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਨਾ, ਲਾਈਕ ਵੀ ਕਰਨਾ, O R S ਨਾਲ ਜੁੜੇ ਰਹਿਣਾ ਔਰ ਜਿਹੜਾ ਮਿੱਠਾ ਲੂਣਾ ਮਸਾਲਾ ਵਾ O R S ਦਾ, ਨਾਲ ਠੰਡਾ ਪਾਣੀ, ਇਹ ਤੁਹਾਨੂੰ ਮਿਲਦਾ ਰਹੇਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।